ਕਿਸਾਨ ਵੀਰੋ, ਅੱਜ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਜ਼ਿਲ੍ਹਾ ਜਲੰਧਰ ਦੇ ਬਲਾਕ ਰੁੜਕਾ ਕਲਾਂ ਦੇ ਵਿੱਚ, ਜਿੱਥੇ ਪਿੰਡ ਰੁੜਕਾ ਕਲਾਂ ਦੇ ਇੱਕ ਬਹੁਤ ਹੀ ਅਗਾਂਹਵਧੂ ਕਿਸਾਨ ਨੇ ਆਪਣੀ ਖੇਤੀ ਵਿਭਿੰਨਤਾ ਦੇ ਨਾਲ ਨਾਲ ਸਹਾਇਕ ਕਿੱਤਿਆਂ ਦੇ ਵਿੱਚ ਵੰਨ ਸੁਵੰਨਤਾ ਲਿਆਂਦੀ ਹੋਈ ਹੈ। ਸੋ ਉਹਨਾਂ ਨੂੰ ਤੁਹਾਡੇ ਨਾਲ ਮਿਲਾਉਣ ਲਈ ਅੱਜ ਅਸੀਂ ਉਹਨਾਂ ਦੇ ਖੇਤ ਜਾ ਰਹੇ ਹਾਂ। ਆਓ ਫਿਰ ਤੁਹਾਨੂੰ ਉਹਨਾਂ ਦੇ ਨਾਲ ਮਿਲਾਉਂਦੇ ਹਾਂ, ਸਰਦਾਰ ਸੁਰਜੀਤ ਸਿੰਘ ਸੰਧੂ ਹੋਰਾਂ ਦੇ ਨਾਲ, ਜਿਨ੍ਹਾਂ ਨੇ ਆਪਣੇ ਖੇਤਾਂ ਦੇ ਵਿੱਚ ਬਹੁਤ ਵਧੀਆ ਵੰਨ ਸੁਵੰਨਤਾ ਲਿਆਂਦੀ ਹੈ। ਆਓ। ਸੋ ਕਿਸਾਨ ਵੀਰੋ, ਅਸੀਂ ਪਹੁੰਚ ਗਏ ਹਾਂ ਉਸ ਕਿਸਾਨ ਵੀਰ ਦੇ ਖੇਤ ਦੇ ਵਿੱਚ, ਜਿਨ੍ਹਾਂ ਦੇ ਖੇਤਾਂ ਦੀ ਵੰਨ ਸੁਵੰਨਤਾ ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸੋ ਮੇਰੀ ਮੁਰਾਦ ਹੈ, ਮੇਰੇ ਨਾਲ ਹੀ ਖੜ੍ਹੇ ਨੇ ਸਰਦਾਰ ਸੁਰਜੀਤ ਸਿੰਘ ਜੀ। ਜਿਵੇਂ ਤੁਸੀਂ ਜਾਣਦੇ ਹੋ ਕਿ ਸਾਡੇ ਪਿੱਛੇ ਪਸ਼ੂ ਵੀ ਬੰਨ੍ਹੇ ਹੋਏ ਨੇ ਤੇ ਨਾਲ ਨਾਲ ਮੁਰਗਿਆਂ ਦੀਆਂ ਆਵਾਜ਼ਾਂ ਵੀ ਤੁਹਾਨੂੰ ਸੁਣਾਈ ਦੇ ਰਹੀਆਂ ਨੇ। ਸੋ ਵੰਨ ਸੁਵੰਨਤਾ ਖੇਤਾਂ ਦੇ ਵਿੱਚ ਇਹੀ ਹੁੰਦੀ ਹੈ। ਸੋ ਸਾਰੀ ਗੱਲਬਾਤ ਆਪਾਂ ਸਾਂਝੀ ਕਰਨੀ ਹੈ ਸਰਦਾਰ ਸੁਰਜੀਤ ਸਿੰਘ ਹੋਰਾਂ ਦੇ ਨਾਲ, ਜਿਨ੍ਹਾਂ ਦਾ ਖੇਤ ਹੈ ਇਹ। ਸੋ ਸੁਰਜੀਤ ਸਿੰਘ ਜੀ, ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੂੰਗਾ ਕਿ ਕਿੰਨੀ ਕੁ ਖੇਤੀ ਕਰਦੇ ਹੋ ਤੇ ਇਸ ਫਾਰਮ ਹਾਊਸ ਦੇ ਉੱਤੇ ਤੁਸੀਂ ਖੇਤੀ ਦੇ ਨਾਲ ਨਾਲ ਕੀ ਕੀ ਵੰਨ ਸੁਵੰਨਤਾ ਲਿਆਂਦੀ ਹੋਈ ਹੈ?
ਮੇਰੇ ਹੋਣੇ ਆ ਜੀ 65 ਖੱਤੇ ਹੋਣੇ ਆ ਜੀ ਕਣਕ ਦੇ, ਤੇ ਨਾਲ ਮੈਂ ਕਿਹਾ ਤੁਸੀਂ ਦੇਖਿਆ ਹੋਣਾ ਵੀ ਨਾਲ ਮਾੜਾ ਮੋਟਾ ਡੈਰੀ ਦਾ ਵੀ ਕੰਮ ਚੱਲਦਾ, ਤੇ ਇਸ ਕਰਕੇ ਵਧੀਆ ਗੁਜ਼ਾਰਾ ਹੋਈ ਜਾਂਦਾ ਜੀ।
ਜੀ ਜੀ। ਹੂੰ
ਨਾਲੇ ਥੋੜ੍ਹਾ ਜਿਹਾ ਕਹਿੰਦੇ ਹੁੰਦੇ ਸਹਾਇਕ ਧੰਦਾ ਬਣਿਆ ਆ, ਨਾਲੇ ਜੇਬ ਖਰਚਾ ਵੀ ਵਧੀਆ ਚੱਲਦਾ ਆ। ਜੇ ਆਪਾਂ ਤਾਂ ਇਹੀ ਕਹਿੰਦੇ ਕਿਸਾਨ ਥੋੜ੍ਹਾ ਜਿਹਾ ਹੈ ਤਾਂ ਬਹੁਤ ਇਸ ਕੰਮ 'ਚ ਵੀ ਤੰਗੀ ਆ, ਪਰ ਇਹਦੇ ਵਿੱਚ ਜੇ ਆਪਾਂ ਡੇਅਰੀ ਫਾਰਮ ਕਰਦੇ ਹਾਂ ਤਾਂ ਉਹਦੇ ਨਾਲ ਥੋੜ੍ਹਾ ਥੋੜ੍ਹਾ ਅਤੇ ਪੈਸਾ ਖਰਚਾ ਅਤੇ ਥੋੜ੍ਹਾ ਕੰਟਰੋਲ ਰਹਿੰਦਾ। ਅਤੇ ਜਿਹੜਾ ਕਣਕ ਦਾ ਝੋਨਾ ਲਾ ਲਓ, ਕਣਕ ਲਾ ਲਓ, ਇਹ ਤਾਂ 6 ਮਹੀਨਿਆਂ ਬਾਅਦ ਫਸਲ ਆਉਣੀ ਆ। ਜਿਹੜਾ ਰੋਜ਼ ਦਾ ਖਰਚਾ ਆ ਅਤੇ ਇਹ ਦੁੱਧ ਤੋਂ ਅਤੇ ਵਧੀਆ ਚੱਲਦਾ, ਚਾਹੀਦਾ ਵੀ ਆ ਜੀ ਕਰਨਾ। ਅਤੇ ਸਾਨੂੰ ਤਾਂ ਮੈਂ ਜ਼ਿਆਦਾ ਇਹੀ ਕਹਿੰਦਾ ਹੁੰਦਾ ਆਪਣੇ ਯਾਰਾਂ ਦੋਸਤਾਂ ਨੂੰ।
ਜੀ ਜੀ ਜੀ। ਦੇਖੋ ਸੁਰਜੀਤ ਸਿੰਘ ਜੀ, ਬਹੁਤ ਵਧੀਆ ਗੱਲ ਹੈ ਕਿ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਚਲਾਉਣ ਦੇ ਲਈ ਨਾ ਜੇ ਰੋਜ਼ਾਨਾ ਸਾਡੀ ਜੇਬ ਦੇ ਵਿੱਚ ਆਮਦਨ ਨਾ ਆਵੇ ਤਾਂ ਉਹੋ ਜਿਹਾ ਕੋਈ ਕਿੱਤਾ ਨਹੀਂ ਹੁੰਦਾ। ਬਹੁਤ ਵਧੀਆ ਗੱਲ ਹੈ, ਤੁਸੀਂ ਇਹੋ ਜਿਹਾ ਕਿੱਤਾ ਕੀਤਾ ਹੋਇਆ ਕਿ ਸਾਡੀ ਮਹੀਨੇ ਦੀ ਮਹੀਨੇ ਆਮਦਨ ਜਾਂ ਜਿਹੜੇ ਦੁੱਧ ਵਾਲੇ ਬੰਨਾਂ ਤੁਹਾਡੇ ਕੋਲ ਲੱਗੀਆਂ ਹੋਈਆਂ ਨੇ, ਲੋਕ ਲੱਗੇ ਹੋਏ ਆ, ਰੋਜ਼ ਲੈ ਕੇ ਜਾਂਦੇ ਆ, ਮਹੀਨੇ ਬਾਅਦ ਪੈਸੇ ਜੇਬ 'ਚ ਆ ਜਾਣੇ ਆ।
ਹਾਂਜੀ ਹਾਂਜੀ ਹਾਂਜੀ
ਸੋ ਬਹੁਤ ਵਧੀਆ ਗੱਲ ਹੈ ਕਿ ਖੇਤੀ ਦੀ 6 ਮਹੀਨੇ ਦੀ ਆਮਦਨ ਦੇ ਉੱਤੇ ਗੁਜ਼ਾਰਾ ਨਹੀਂ ਚੱਲਦਾ ਕਈ ਵਾਰੀ।
ਹਾਂਜੀ ਹਾਂਜੀ। ਮੁਸ਼ਕਲ ਹੈ ਜੀ।
ਸੋ ਰੋਜ਼ ਦੀ ਜ਼ਿੰਦਗੀ ਦੇ ਵਿੱਚ ਜੇ ਗੁਜ਼ਾਰਾ ਚਲਾਉਣਾ ਤਾਂ ਇਹੋ ਜਿਹੇ ਸਹਾਇਕ ਧੰਦੇ ਸਾਨੂੰ ਕਰਨੇ ਪੈਣੇ। ਅੱਛਾ ਸੁਰਜੀਤ ਸਿੰਘ ਜੀ, ਖੇਤੀ ਦੇ ਨਾਲ ਨਾਲ ਹੋਰ ਤੁਸੀਂ ਕੀ ਕੁਛ ਆਪਣੇ ਖੇਤ ਦੇ ਵਿੱਚ, ਅਸੀਂ ਦੇਖਿਆ ਮੁਰਗੇ ਕਿੰਨੇ ਕੁ ਪਾਲੇ ਹੋਏ ਆ?
ਮੁਰਗੇ ਜੀ ਹੋਣੇ ਆ 60-70 ਹੋਣੇ ਆ ਜੀ। ਨਾਲੇ ਕਹਿੰਦੇ ਹੁੰਦੇ ਆ ਮੁੱਲ ਚੀਜ਼ ਲੈਣੀ ਬੜੀ ਮੁਸ਼ਕਲ ਹੋ ਜਾਂਦੀ ਆ, ਘਰ ਦੀ ਹੋਵੇ ਤਾਂ ਨਾਲੇ ਯਾਰ ਦੋਸਤ ਨਾਲੇ ਆਪ ਖੁੱਲ੍ਹਾ ਖਾਣਾ ਵਧੀਆ ਲੱਗਦਾ। ਇਹ ਤਾਂ ਗੱਲ ਹੈ ਜੀ। ਹਾਂਜੀ
ਬਿਲਕੁਲ ਵੇ ਤੁਸੀਂ ਉਹ ਘਰ ਦੀ ਮੁਰਗੀ ਦਾਲ ਬਰੋਬਰ ਵਾਲੀ ਗੱਲ ਕਰਤੀ ਮੈਨੂੰ ਤਾਂ ਲੱਗਦਾ ਤੁਸੀਂ, ਹੈ ਨਾ?
ਹਾਂਜੀ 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 ਹਾਂਜੀ।
ਸੋ ਬਹੁਤ ਵਧੀਆ ਗੱਲ ਆ। ਦੇਖੋ ਕਿਸਾਨ ਵੀਰੋ, ਘਰ ਦੇ ਵਿੱਚ ਇਹਨਾਂ ਨੇ ਆਪਣੇ ਫਾਰਮ ਹਾਊਸ ਦੇ ਉੱਤੇ ਮੁਰਗੇ ਵੀ ਪਾਲੇ ਹੋਏ ਨੇ, ਪਸ਼ੂ ਬਹੁਤ ਵਧੀਆ ਨਸਲ ਦੇ ਰੱਖਿਆ। ਡਿਟੇਲ 'ਚ ਗੱਲ ਆਪਾਂ ਇਹਨਾਂ ਦੇ ਨਾਲ ਅਜੇ ਸਾਂਝੀ ਕਰਨੀ ਆ। ਅੱਛਾ, ਕਣਕ ਤੇ ਝੋਨੇ ਦੇ ਫਸਲੀ ਚੱਕਰ ਤੋਂ ਇਲਾਵਾ ਕੋਈ ਹੋਰ ਫਸਲ ਵੀ ਲਾਉਂਦੇ ਹੋ?
ਐਤਕੀ ਉਹਦਾ ਬੇਬੀ ਕੌਰਨ ਲਾਉਣ ਦੀ ਸਲਾਹ ਆ ਜੀ, ਜਿਹੜੀ ਮੱਕੀ, ਉਹਦੇ ਨਾਲ ਅੱਗੇ ਅੱਜ ਤੋਂ 8-10 10 ਸਾਲ ਪਹਿਲਾਂ ਲਾਉਂਦੇ ਰਹੇ ਆ। ਉਹਦੇ ਨਾਲ ਇੱਦਾਂ ਜਿੱਦਾਂ ਡੈਰੀ ਦੇ ਵਿੱਚ ਉਹ ਪੱਠਾ ਫਰੀ ਆ ਅਤੇ ਉੱਦਾਂ ਵੀ ਉਹਦੇ ਇਹ ਨਾਲ ਦੁੱਧ ਵੀ ਬਹੁਤ ਵੱਧਦਾ ਪਸ਼ੂ ਦਾ ਅਤੇ ਉੱਦਾਂ ਵੀ ਵਧੀਆ ਚੀਜ਼ ਆ ਜੀ ਉਹ।
ਹੂੰ ਹੂੰ ਹੂੰ
ਮੈਂ ਐਤਕੀ ਸਲਾਹ ਆ ਮੇਰੀ ਵੀ ਜ਼ਰੂਰ ਬੀਜੋ।
ਨਹੀਂ, ਅਸੀਂ ਦੇਖ ਰਹੇ ਹਾਂ, ਤੁਸੀਂ ਕਹਿ ਰਹੇ ਹੋ ਨਹੀਂ ਲਾਇਆ ਤੇ ਅਸੀਂ ਸਰੋਂ ਦੇਖ ਰਹੇ ਹਾਂ, ਦੋ ਖੇਤ ਤਾਂ ਤੁਹਾਡੇ ਨਾਲ ਹੀ ਤਾਂ ਹੈਗੇ ਆ।
ਹਾਂਜੀ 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 ਹਾਂਜੀ। ਉਹ ਹਾਂਜੀ, ਉਹ ਤਾਂ ਗੱਲ ਮੈਂ ਮੰਨਦਾ ਜੀ, ਸਰ੍ਹੋਂ ਤਾਂ ਜ਼ਰੂਰੀ ਆ ਜੀ। ਇਹ ਜਿੱਦਾਂ ਹੁਣ ਤੇਲ ਬੀਜ ਵਾ ਅਤੇ ਇੰਨੀ ਲੈਣੀ ਵੀ ਬੜੀ ਮੁਸ਼ਕਲ ਆ ਜੀ, ਅਸੀਂ ਕਦੀ ਵੇਚੀ ਵੀ ਹੈ ਨਹੀਂ। ਨਾਲੇ ਡੰਗਰਾਂ ਨੂੰ ਅਤੇ ਘਾਣੀ ਵੀ ਕਢਾ ਕੇ ਚਲੋ ਜਿਹਨਾਂ ਨੂੰ ਤੇਲ ਦੇਣਾ ਤੇਲ ਦੇ ਦਈਦਾ, ਉੱਦਾਂ ਵੀ ਬਹੁਤ ਖੁੱਲ੍ਹ ਡੁੱਲ ਰਹਿੰਦੀ ਹੈ ਜੀ।
ਜਿਹੜਾ ਜਾਂ ਸਰੋਂ ਦੀ ਖਾਲਾ ਉਹ ਤੁਹਾਡੇ ਪਸ਼ੂਆਂ ਦੇ ਕੰਮ ਆਉਂਦੀ ਹੈ, ਇਹ ਵੀ ਵਧੀਆ ਗੱਲ ਆ। ਸਰੋਂ ਤੁਸੀਂ ਆਪਦੀ ਕੀਤੀ ਹੋਈ ਹੈ, ਇਹ ਵੀ ਬਹੁਤ ਵਧੀਆ ਗੱਲ ਆ, ਕਿਉਂਕਿ ਸਾਨੂੰ ਕਿਸਾਨ ਵੀਰੋ ਸਾਰਿਆਂ ਨੂੰ ਹੀ ਇਹੋ ਜਿਹੀਆਂ ਗੱਲਾਂ ਬਾਰੇ ਸੋਚਣਾ ਚਾਹੀਦਾ, ਕਿਉਂਕਿ ਮਹਿੰਗੇ ਭਾਅ ਦੀ ਖਾਲਾ ਜਿਹੜੀ ਅਸੀਂ ਬਾਜ਼ਾਰੋਂ ਲੈਣੀ ਆ ਨਾ, ਉਹਦੇ ਵਿੱਚ ਪਤਾ ਨਹੀਂ ਕੀ ਕੁਝ ਹੋਊਗਾ। ਜੇ ਅਸੀਂ ਆਪਣਾ ਤੇਲ ਕਢਾਇਆ ਹੋਊ, ਨਾਲੇ ਤਾਂ ਤੇਲ ਸਾਡੇ ਕੰਮ ਆਊਗਾ ਅਤੇ ਨਾਲੇ ਜਿਹੜੀ ਉਹਦੀ ਖਾਲਾ ਸਰੋਂ ਦੀ ਉਹ ਪਸ਼ੂਆਂ ਦੇ ਕੰਮ ਆਊਗੀ। ਇਹਨਾਂ ਨੇ 2 ਏਕੜ ਸਰੋਂ ਵੀ ਲਈ ਹੋਈ ਹੈ। ਸੋ ਕਣਕ ਦੇ ਨਾਲ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਇਹਨਾਂ ਤੋਂ ਆਪਾਂ ਫੇਰ ਪੁੱਛਦੇ ਹਾਂ। ਸੁਰਜੀਤ ਸਿੰਘ ਜੀ, ਕਣਕ ਵੱਢ ਲਈ 2 ਮਹੀਨੇ ਖਾਲੀ ਹੋਣੇ ਆ, ਮੂੰਗੀ ਵੱਲ ਵੀ ਧਿਆਨ ਹੁੰਦਾ ਤੁਹਾਡਾ?
ਹਾਂਜੀ, ਮੂੰਗੀ ਬੀਜਾਂਗੇ ਜੀ, ਅੱਗੇ ਬੀਜੀ ਸੀਗੀ ਪਰ ਮੰਡੀਕਰਨ ਔਖਾ ਜਿਹਾ ਹੋ ਜਾਂਦਾ ਜੀ, ਫਿਰ ਤਾਂ ਥੋੜ੍ਹਾ ਘਟਾਇਆ।
ਹੂੰ
ਅਤੇ ਉੱਦਾਂ ਤਾਂ ਇਹਦੇ ਨਾਲ ਕਚਰਾ ਜੀ ਮੁਰ 6-7 ਕੱਤੇ ਬੀਜਾਂਗੇ ਅਤੇ ਉਹਦੇ ਨਾਲ ਡੰਗਰਾਂ ਦਾ ਫਿਰ ਖੁੱਲ੍ਹ ਡੁੱਲ ਹੋ ਜਾਂਦੀ ਹੈ, ਫਿਰ ਬਾਅਦ ਵਿੱਚ ਬਾਸਮਤੀ ਲਾ ਦਈਦੀ ਆ ਜੀ। ਇਹ ਬਸ।
ਜੀ ਜੀ ਜੀ।
ਹਾਂਜੀ
ਕਹਿਣ ਦਾ ਭਾਵ ਕਿ ਖਾਲੀ ਸਮੇਂ ਦੇ ਵਿੱਚ ਤੁਸੀਂ ਪਸ਼ੂਆਂ ਦੇ ਲਈ ਚਾਰਾ ਜਿਹੜਾ ਆ ਇਹ 2-3 ਮਹੀਨੇ ਜਿਹੜੇ ਖਾਲੀ ਰਹਿਣੇ ਆ, ਉਹਦੇ ਵਿੱਚ ਕਰ ਲੈਣਾ ਉਹ, ਹਨਾ।
ਹਾਂਜੀ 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 ਹਾਂਜੀ
ਸੋ ਵਧੀਆ ਗੱਲ ਆ, ਜ਼ਮੀਨ ਨੂੰ ਖਾਲੀ ਨਹੀਂ ਛੱਡਣਾ, ਪਸ਼ੂਆਂ ਦਾ ਚਾਰਾ ਵੀ ਵਧੀਆ ਗੱਲ ਹੈ ਵੈਸੇ ਉਸ ਵੇਲੇ, ਕਿਉਂਕਿ ਪਸ਼ੂ ਤਾਂ ਆਪਣੇ ਹੈਗੇ ਹੀ ਨੇ, ਲੋੜ ਤਾਂ ਪੈਣੀ ਆ ਉਹਦੀ। ਸੋ ਅੱਛੀ ਗੱਲ ਹੈ ਕਿਸਾਨ ਵੀਰੋ, ਦੇਖੋ ਜਿਨ੍ਹਾਂ ਦੇ ਕੋਲ ਵੀ ਖੇਤ ਖਾਲੀ ਰਹਿੰਦੇ ਆ, ਇਹਨਾਂ ਦਿਨਾਂ ਦੇ ਵਿੱਚ ਮੂੰਗੀ ਜ਼ਰੂਰ ਬੀਜਣੀ ਚਾਹੀਦੀ ਹੈ ਸਾਨੂੰ। ਮੂੰਗੀ ਨਾਲੇ ਤਾਂ ਜ਼ਮੀਨ ਨੂੰ ਵਧੀਆ ਬਣਾਉਂਦੀ ਹੈ ਅਤੇ ਨਾਲ ਦੀ ਨਾਲ ਹੀ ਉਹ ਸਾਨੂੰ ਆਮਦਨ ਵੀ ਕਈ ਵਾਰ ਬਹੁਤ ਵਧੀਆ ਦੇ ਜਾਂਦੀ ਹੈ, ਜੇ ਮੀਂਹ ਵਗੈਰਾ ਬੇਮੌਸਮੇ ਨਾ ਪੈਣ।
ਹਾਂਜੀ
ਅੱਛਾ ਸੁਰਜੀਤ ਸਿੰਘ ਜੀ, ਥੋੜ੍ਹਾ ਜਿਹਾ ਹੁਣ ਆਪਾਂ ਤੁਹਾਡੇ ਪਸ਼ੂ ਪਾਲਣ ਦੇ ਕਿੱਤੇ ਵੱਲ ਨੂੰ ਆਈਏ। ਕਿਹੜੀ ਨਸਲ ਦੀਆਂ ਮੱਝਾਂ ਜ਼ਿਆਦਾ ਤੁਸੀਂ ਰੱਖੀਆਂ ਹੋਈਆਂ ਨੇ, ਕਿੰਨਾ ਕੁ ਦੁੱਧ ਦੇਣ ਵਾਲੀਆਂ, ਥੋੜ੍ਹਾ ਜਿਹਾ ਹੁਣ ਤੁਹਾਡੇ ਨਾਲ ਵਿਸਥਾਰ ਦੇ ਨਾਲ ਗੱਲ ਕਰਦੇ ਹਾਂ।
ਹਾਂਜੀ। ਤੁਸੀਂ ਡਾਕਟਰ ਸਾਹਿਬ ਦੇਖ ਹੀ ਲਿਆ ਹੋਣਾ ਡੰਗਰ, ਅਤੇ ਇਹ ਮੋਹਰਾ ਨਸਲ ਦੀਆਂ ਆ, ਉੱਦਾਂ ਕੁਆਲਿਟੀ ਬੜੀ ਆ। ਅਤੇ ਮੱਝ ਕੋਈ 14, 12, 15, ਤਾਂ ਇਹ ਤੋਂ ਘੱਟ ਕੋਈ ਮੱਝ ਹੈ ਨਹੀਂ ਦੁੱਧ ਦੇਣ ਵਾਲੀ। ਅਤੇ ਚਲੋ ਨਾਮੀ ਵੀ ਹੁੰਦੀਆਂ, ਜਦੋਂ ਕਿਤੇ ਖੜ੍ਹੀ ਕਰਨੀ ਪੈਂਦੀ ਉਸ ਵੇਲੇ ਫਿਰ ਉਹਦਾ ਚੰਗਾ ਧਿਆਨ ਰੱਖਣਾ ਪੈਂਦਾ। ਅਤੇ ਉੱਦਾਂ ਇਹ ਤੋਂ ਘੱਟ ਨਹੀਂ ਮੱਝਾਂ ਹੋਣੀਆਂ 40 ਕੁ ਦੇ ਕਰੀਬ ਹੋਣੀਆਂ, ਮੈਨੂੰ 40 ਤੋਂ ਵੱਧੇ ਹੀ ਹੋਣ ਸ਼ਾਇਦ। ਤਾਂ ਸਾਰੀਆਂ ਦੇਖਿਓ ਅਤੇ ਚੜ੍ਹਦੀ ਤੋਂ ਚੜ੍ਹਦੀ ਆ, ਇਹ ਤਾਂ ਨਹੀਂ ਬਰੀਡ। ਮੈਂ ਤਾਂ ਹਰ ਕਿਸੇ ਨੂੰ ਕਹਿੰਦਾ ਹੁੰਦਾ। ਇੱਕ ਡਾਕਟਰ ਸਾਹਿਬ ਇਹ ਜ਼ਰੂਰੀ ਮੈਂ ਗੱਲ ਕਰਨੀ ਚਾਹੁੰਦਾ, ਜਿੱਦਾਂ ਹੁਣ ਆਪਾਂ ਕਹਿ ਦਿੰਦੇ ਹਾਂ ਜੇ ਹੁਣ ਚੰਗਾ ਡੰਗਰ ਰੱਖਾਂਗੇ ਤਾਂ ਪੈਸੇ ਵਧੀਆ ਵੱਟ ਹੋਣਗੇ, ਜੇ ਆਪਾਂ ਮਾੜਾ ਰੱਖਾਂਗੇ ਲੇਬਰ ਦਾ ਖਰਚਾ, ਉਹਦਾ ਖਰਚਾ। ਅਤੇ ਇਹ ਮੈਂ ਇਹੀ ਜ਼ਿਆਦਾ ਕਰਦਾ ਹੁੰਦਾ ਕਿਸਾਨਾਂ ਨੂੰ ਵੀ ਚੰਗੀ ਕੁਆਲਿਟੀ ਦੀ ਮੱਝ ਰੱਖੋ, ਬਛਾਏ ਦੋ ਥਾਂ ਇੱਕ ਰੱਖੋ, ਰੱਖੋ ਕੁਆਲਿਟੀ ਦੀ, ਬਸ ਇਹ ਗੱਲ ਆ ਜੀ। ਅਤੇ ਆਪਣੇ ਜ਼ਿਮੀਂਦਾਰ ਜ਼ਿਆਦਾ ਡੰਗਰਾਂ ਨੂੰ ਘੱਟ ਹੁਣ ਧਿਆਨ ਦਿੰਦੇ ਆ, ਕਿਉਂ ਇੱਕ ਲੇਬਰਾਂ ਬਹੁਤ ਮਹਿੰਗੀਆਂ ਪੈਣ ਲੱਗ ਪਈਆਂ। ਅਤੇ ਇੱਕ ਭਾਜੀ ਦੁੱਧ ਦੀ ਗੱਲ ਕਰੀਏ, ਦੁੱਧ ਹੈ ਤਾਂ ਬਹੁਤ ਵਧੀਆ, ਜਿੱਦਾਂ ਹੁਣ ਡੇਅਰੀਆਂ ਜਾਂਦੇ ਆ, ਰਿਫਾਇੰਡ ਕੋਲ ਕੋਲ ਦੇਈ ਜਾਂਦੇ ਆ ਜੀ, ਉਹਦਾ ਤਾਂ ਬਹੁਤ ਫਰਕ ਵਾ। ਜਿੱਦਾਂ ਇਹ ਫਰੈਸ਼ ਦੁੱਧ ਵਾ, ਅਤੇ ਕਦੀ ਪਰਮਾਤਮਾ ਵੱਲੋਂ ਇੱਦਾਂ ਦਾ ਕਦੀ ਗਲਤ ਕੰਮ ਨਹੀਂ ਕੀਤਾ।
ਅੱਛਾ, ਤੁਹਾਡੇ ਪਸ਼ੂ ਅਸੀਂ ਸੁਣਿਆ ਸੀ ਅਸੀਂ ਤੁਹਾਡੇ ਪਿੰਡ ਦੇ ਵਿੱਚੋਂ ਕਿ ਤੁਸੀਂ ਮੇਲਿਆਂ 'ਚ ਵੀ ਲੈ ਜਾਂਦੇ ਹੋ ਇਨਾਮ ਜਿੱਥੇ ਤੁਸੀਂ ਜਿੱਤੇ ਆ ਕਈ, ਥੋੜ੍ਹਾ ਜਿਹਾ ਉਹਦੇ ਬਾਰੇ ਵਿਸਥਾਰ ਨਾਲ ਦੱਸੋ।
ਹਾਂਜੀ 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 ਹਾਂਜੀ। ਹੁਣ ਜੀ ਦੇਖੋ, ਹੁਣ ਮੇਲੇ ਹੁੰਦੇ ਘੱਟ ਆ, ਅੱਗੇ ਪਹਿਲਾਂ ਹਰ ਮੇਲੇ ਦੇ ਵਿੱਚ ਜਾਂਦੇ ਰਹੇ ਆ। ਇਹ ਵੀ ਗੱਲ ਨਾਲ ਹੀ ਆ, ਕਦੀ ਖਾਲੀ ਨਹੀਂ ਮੁੜ ਕੇ ਆਉਂਦੇ ਰਹੇ, ਇੱਕ ਦੋ ਨਾਮ ਜ਼ਰੂਰ ਚੱਕ ਕੇ ਲਿਆਉਂਦੇ ਆ। ਮੱਝਾਂ ਕੁਆਲਿਟੀ ਦੀਆਂ ਲਗਾਏ ਆ, ਅਤੇ ਹੁਣ ਵੀ ਆ ਮੱਝਾਂ ਬੜੀਆਂ ਟੋਪ ਮਾਡਲ ਵਾ, ਅਤੇ ਬਾਕੀ ਜੋ ਬੁੱਲ ਵੀ ਵਧੀਆ ਰੱਖਿਆ ਆ।
ਥੋੜ੍ਹਾ ਜਿਹਾ ਮਹਿਸੂਸ ਕਰ ਰਿਹਾ, ਥੋੜ੍ਹਾ ਬੋਲਣ ਤੋਂ ਝਿਜਕਦੇ ਨੇ, ਪਰ ਬਹੁਤ ਜ਼ਿਆਦਾ ਇਨਾਮ ਇਹਨਾਂ ਨੇ ਹਰ ਮੇਲੇ 'ਚੋਂ ਲਏ ਨੇ।
ਹਾਂਜੀ
ਤਕਰੀਬਨ ਇਹ ਜਗਰਾਉਂ ਵੀ ਮੰਡੀ ਦੇ ਵਿੱਚ ਵੀ ਲੈ ਕੇ ਗਏ ਆ। ਅੱਛਾ, ਮੈਂ ਸੁਣਿਆ ਸੀ ਤੁਸੀਂ ਜਿਹੜੀ ਬਰੀਡ ਦੇ ਅੱਛੀ ਦੇ ਇਹ ਲੈ ਕੇ ਆਉਂਦੇ ਨਾ ਪਸ਼ੂ, ਇਹ ਬਹੁਤ ਦੂਰੋਂ ਲੈ ਕੇ ਆਉਂਦੇ ਹੋ ਮੰਡੀਆਂ ਦੇ ਵਿੱਚੋਂ, ਕਿੱਦਾਂ ਫਿਰ ਸਿਲੈਕਟ ਕਰਦੇ ਹੋ ਉੱਥੇ ਜਾ ਕੇ?
ਹਾਂਜੀ ਹਾਂਜੀ। ਮੈਂ ਜੀ ਉੱਥੇ ਆਪ ਖੁਦ ਜਾਂਦਾ ਹੁੰਦਾ ਜੀ। ਹਾਂਜੀ, ਮੈਂ ਆਪਣੇ ਜੀਂਦ, ਆਪਣੇ ਹਾਂਸੀ, ਇੱਥੋਂ ਮੈਂ ਕਾਫੀ ਮੱਝਾਂ ਲੈ ਕੇ ਆਇਆ, ਪਰ ਉੱਧਰ ਜੀ ਮੱਝ ਦਾ ਰੇਟ ਬਹੁਤ ਆ ਜੀ। ਆਪਣੇ ਇੱਥੇ ਪੰਜਾਬ ਦੇ ਵਿੱਚ ਉੱਥੇ ਲੋਕਾਂ ਨੂੰ ਇਹ ਕਿੱਤਾ ਜ਼ਿਆਦਾ ਇਹ ਆ ਉਹਨਾਂ ਦਾ, ਜਿਨ੍ਹਾਂ ਨੂੰ ਸ਼ੌਂਕ ਵਾ ਉਹ ਵਧੀਆ ਲੈ ਕੇ ਆਉਂਦੇ ਆ, ਪਰ ਉੱਥੇ 2-2.5 ਤੋਂ ਘੱਟ ਮੱਝ ਨਹੀਂ ਅਗਲੇ ਸਾਨੂੰ ਦਿੰਦੇ, ਅਤੇ ਲਿਆਏ ਆ ਕਾਫੀ ਮੱਝਾਂ ਉੱਥੋਂ।
2-2.5 ਲੱਖ।
ਹਾਂ ਹਾਂ, ਦੋ, ਹਾਂ।
ਸੋ ਦੇਖੋ, ਬਹੁਤ ਵਧੀਆ ਪਸ਼ੂ ਜੇ ਤੁਸੀਂ ਲੈਣਾ ਕਿਸਾਨ ਵੀਰੋ ਤਾਂ ਫਿਰ ਮਹਿੰਗਾ ਤਾਂ ਮਿਲਣਾ ਹੀ ਆ।
ਹਾਂਜੀ
2-2.5 ਲੱਖ ਤਕਰੀਬਨ ਲੱਗ ਜਾਂਦਾ ਇੱਕ ਪਸ਼ੂ ਲੈਣ 'ਤੇ, ਤੇ ਉਹ ਮਿਲਦਾ ਵੀ ਫਿਰ ਛੋਟੀ ਉਮਰ ਦਾ ਆ, ਵਧੀਆ ਮਿਲਦਾ ਆ, ਚੰਗੀ ਗੱਲ ਹੈ। ਸੋ ਉਸ ਤੋਂ ਬਾਅਦ ਫਿਰ ਉਹਦੇ ਪਾਲਣ ਪੋਸ਼ਣ ਤਾਂ ਆਪਣੇ 'ਤੇ ਡਿਪੈਂਡ ਕਰਦਾ ਵੀ ਅਸੀਂ ਉਹਨੂੰ ਕਿੰਨਾ ਕੁ ਵਧੀਆ ਬਣਾਉਣਾ ਆ।
ਹਾਂਜੀ
ਅੱਛਾ ਸੁਰਜੀਤ ਸਿੰਘ ਜੀ, ਗੱਲ ਇਹ ਆ ਵੀ ਪਸ਼ੂਆਂ ਦੇ ਵਿੱਚ ਸਮੱਸਿਆਵਾਂ ਬੜੀਆਂ ਆਉਂਦੀਆਂ ਕਈ ਵਾਰੀ, ਕਿੱਦਾਂ ਕਰਦੇ ਹੋ ਫਿਰ ਮੈਨੇਜਮੈਂਟ ਉਹਦੀ ਸਾਰੇ ਦੀ, ਵੀ ਜੇ ਕੋਈ ਬਿਮਾਰ ਹੋ ਗਿਆ ਪਸ਼ੂ ਤੇ ਫਿਰ ਕੀ ਡਾਕਟਰ ਨਾਲ ਸੰਪਰਕ ਕਰਦੇ ਹੋ, ਡਾਕਟਰ ਇੱਥੇ ਹੀ ਆ ਜਾਂਦੇ ਆ ਜਾਂ ਖੁਦ ਆਪ ਵੀ ਥੋੜ੍ਹਾ ਬਹੁਤਾ ਡਾਕਟਰੀ ਕਰ ਲੈਂਦੇ ਹੋ?
ਹਾਂਜੀ ਹਾਂਜੀ ਹਾਂਜੀ। ਨਹੀਂ, ਉੱਦਾਂ ਤਾਂ ਦੇਖੋ ਜੀ, ਜਿੰਨਾ ਕੁ ਬੰਦਾ ਕੋਈ ਆ, ਮੈਂ ਇਹ ਨਹੀਂ ਕਹਿੰਦਾ ਵੀ ਪੜ੍ਹਿਆ ਹੀ ਕਰ ਸਕਦਾ, ਅਤੇ ਨੌਲੇਜ ਵੱਧ ਜਾਂਦੀ ਆ ਜਦ ਆਪਾਂ ਵਿੱਚ ਘੁੰਮਦੇ ਹਾਂ। ਕੋਈ ਡਾਕਟਰ ਨੂੰ ਤਾਂ ਬਾਅਦ 'ਚ ਪਤਾ ਲੱਗਦਾ, ਕਿ ਜਿਹੜਾ ਮਾਲਕ ਨੂੰ ਪਤਾ ਹੁੰਦਾ ਵੀ ਇਹ ਡੰਗਰ ਨੂੰ ਆਹ ਬਿਮਾਰੀ ਪੈ ਗਈ ਆ। ਅਤੇ ਇਸ ਕਰਕੇ ਤੁਸੀਂ ਦੇਖਿਆ ਹੋਣਾ ਸਫਾਈ ਬੜੀ ਰੱਖਣੀ ਪੈਂਦੀ ਆ। ਤਾਂ ਜੇ ਕੋਈ ਪਸ਼ੂ ਇੱਦਾਂ ਹੁੰਦਾ ਮਾੜਾ ਮੋਟਾ ਆਹ ਵੀ ਟੀਕਾ ਲਾ ਲਈਦਾ, ਉੱਦਾਂ ਤਾਂ ਹਾਂ ਜਦੋਂ ਮਰਜ਼ੀ ਆ ਡਾਕਟਰ ਨੂੰ ਜਦ ਆਪਾਂ ਟਾਈਮ ਨਾਲ ਉਹਨਾਂ ਨੂੰ ਸਾਰੀ ਪੇ ਕਰਨੀ ਆ, ਡਾਕਟਰ ਤਾਂ ਫੋਨ 'ਤੇ ਝੱਟ ਆ ਜਾਂਦੇ ਆ। ਇਹ ਤਾਂ ਨਹੀਂ ਗੱਲ, ਡਾਕਟਰੀ ਸਮੱਸਿਆ ਨਹੀਂ ਕੋਈ ਵੀ, ਅਤੇ ਪਰਮਾਤਮਾ ਨੂੰ ਹਾਲੇ ਕਿਰਪਾ ਹੀ ਆ, ਜਿੱਦਾਂ ਮਾੜਾ ਮੋਟਾ ਤਾਂ ਬਾਹਰ ਠਮਾਰ ਰਹਿਣਾ ਹੀ ਆ, ਕੋਈ ਨਾ ਕੋਈ ਹੋ ਹੀ ਜਾਂਦਾ ਹੁੰਦਾ ਜੀ ਇਹ।
ਪਸ਼ੂ ਜਿੱਥੇ ਖੜ੍ਹੇ ਆ, ਫਰਸ਼ ਬੜਾ ਸਫਾਈ ਉੱਥੇ ਰੱਖੀ ਹੋਈ ਆ, ਕੱਚਾ ਥਾਂ ਵੀ ਰੱਖਿਆ ਤੇ ਪੱਕਾ ਵੀ ਰੱਖਿਆ ਆ, ਪਸ਼ੂ ਜਿੱਥੇ ਮਰਜ਼ੀ ਬਹਿ ਸਕਦਾ ਜਾ ਕੇ। ਮੈਨੇਜਮੈਂਟ ਥੋੜ੍ਹੀ ਜਿਹੀ ਦੱਸੋ ਇਹਦੀ ਫਿਰ, ਕਿੰਨੇ ਕੁ ਮੈਂਬਰ ਤੁਸੀਂ ਇੱਥੇ ਫਿਰ ਇਹ 40-45 ਪਸ਼ੂ ਤੁਸੀਂ ਦੱਸਦੇ ਹੋ ਹੈਗੇ ਨੇ, ਕਿੱਦਾਂ ਕਰਦੇ ਹੋ ਸਾਰਾ ਰੱਖ ਰਖਾਵ ਇਹਨਾਂ ਦਾ, ਕਿੰਨੇ ਕੁ ਤੁਹਾਡੇ ਨਾਲ ਲੇਬਰ ਵਾਲੇ ਲੱਗੇ ਹੋਏ ਨੇ, ਤੇ ਸਵੇਰ ਤੋਂ ਸ਼ਾਮ ਤੱਕ ਦਾ ਰੂਟੀਨ ਕੀ ਆ, ਥੋੜ੍ਹਾ ਜਿਹਾ ਇਹਦੇ ਬਾਰੇ ਚ ਦੱਸ ਦਿਓ
ਹਾਂਜੀ। ਨਹੀਂ ਜੀ, ਸਾਡਾ ਉੱਦਾਂ ਅਸੀਂ ਟਾਈਮ ਤੋਂ ਟਾਈਮ ਕਰਦੇ ਹਾਂ, ਜਿੱਦਾਂ ਸਵੇਰ ਨੂੰ 4 ਕੁ ਵਜੇ ਮੈਂ ਖੁਦ ਇਹਨਾਂ ਨੂੰ ਆ ਕੇ ਠਾਲ ਲੈਂਦਾ, ਅਤੇ ਤਿੰਨ ਬੰਦੇ ਆ, ਚੌਥਾ ਮੈਂ ਆ ਜੀ, ਮੈਂ ਵੀ ਘੁੰਮ ਘੰਮ ਕੇ ਜੇ ਡਿਊਟੀ ਪੂਰੀ ਦਿੰਦਾ।
ਜੀ।
ਅਤੇ ਉੱਦਾਂ ਵੀ ਅਸੀਂ ਸੈਟਿਸਫਾਈ ਸਾਡੀ ਬਹੁਤ ਵਾ, ਅਤੇ ਆਪ ਖੁਦ ਹੋ ਕੇ ਨਾਲ ਮੱਝਾਂ ਅਸੀਂ ਆਪ ਚਵਾਈ ਦੀਆਂ ਆ, ਅਤੇ ਬੇਟਾ ਬਾਹਰ ਚਲ ਗਿਆ ਅਤੇ ਹੁਣ ਆਪ ਸਾਰਾ ਕੁਛ ਨਾਲ ਕਰੀਦਾ। ਹਾਂਜੀ
ਧਾਰਾਂ ਫਿਰ ਹੱਥੀਂ ਚੋਣੇ ਆਪਾਂ?
ਹਾਂਜੀ। ਇਹ ਜੀ ਧਾਰਾਂ ਦੀ ਗੱਲ ਕਰਦੇ ਹਾਂ ਜੇ, ਗਾਈਆਂ ਅੱਗੇ ਕਾਫੀ 5-6 ਗਾਈਆਂ ਬੜੀਆਂ ਟੌਪ ਮਾਡਲ ਸੀਗੀਆਂ, ਅਤੇ ਹੁਣ ਇਹਦੇ ਕਰਕੇ ਮੱਝਾਂ ਦੇ ਮਸ਼ੀਨ ਨਹੀਂ ਲੱਗਦੀ ਨਾ ਕੋਈ, ਇਹ ਅੱਜ ਤੇ ਸੁਣੀ ਆ, ਅਤੇ ਮੱਝ ਜਿਹੜੀ ਆ ਚੁਆਈ ਹੱਥ ਨਾਲ ਹੀ ਕਰਨੀ ਪੈਂਦੀ ਆ। ਮੁੰਡੇ ਬਹੁਤ ਵਧੀਆ ਮਾਹਰ ਆ ਮੇਰੇ ਕੋਲ, ਅਤੇ ਤਿੰਨ ਜਣੇ ਉਹ, ਚੌਥਾ ਮੈਂ ਆ, ਅਤੇ ਇੱਕ ਮੇਰਾ ਭਤੀਜਾ ਆ, ਅਸੀਂ ਨਾਲ ਚੰਗਾ ਚੋਲੀ ਦੀਆਂ ਜੀ।
ਬਿਲਕੁਲ। ਸੋ ਦੇਖੋ ਕਿਸਾਨ ਵੀਰੋ, ਹੱਥੀਂ ਚਵਾਈ, ਜੇ ਪਸ਼ੂ ਦੇ ਅਸੀਂ ਕੋਲ ਖੜ੍ਹਦੇ ਹਾਂ ਨਾ, ਪਸ਼ੂ ਨਾਲ ਗੱਲਾਂ ਕਰਦੇ ਹਾਂ, ਤਾਂ ਸਾਨੂੰ ਕਿਸੇ ਕਿਸਮ ਦੀ ਸਮੱਸਿਆ ਨਹੀਂ ਆਉਂਦੀ।
ਹਾਂਜੀ
ਪਸ਼ੂ ਵੀ ਸੀਲ ਹੋ ਕੇ ਖੜ੍ਹ ਜਾਂਦਾ ਵੀ ਸਾਡਾ ਮਾਲਕ ਸਾਡਾ ਇੰਨਾ ਧਿਆਨ ਰੱਖਦਾ, ਆਪ ਹੱਥੀਂ ਚੋਂਦਾ ਆ।
ਹਾਂਜੀ
ਸੋ ਬੜੀ ਵਧੀਆ ਗੱਲ ਆ ਕਿ ਸਫਾਈ ਰੱਖਦੇ ਆ। ਸੋ ਸੁਰਜੀਤ ਸਿੰਘ ਜੀ, ਤੁਹਾਡੇ ਫਾਰਮ ਹਾਊਸ ਦੇ ਹੋਰ ਕਿਸੇ ਪੁਆਇੰਟ 'ਤੇ ਚੱਲਦੇ ਹਾਂ ਆਪਾਂ ਫਿਰ।
ਹਾਂਜੀ।
ਚਲੋ।
ਸੁਰਜੀਤ ਸਿੰਘ ਜੀ, ਹਰਾ ਚਾਰਾ ਪਸ਼ੂਆਂ ਨੂੰ ਸਾਰਾ ਸਾਲ ਮਿਲਦਾ ਰਹੇ, ਇਹਦੇ ਲਈ ਕਿਸ ਤਰ੍ਹਾਂ ਦਾ ਪ੍ਰਬੰਧ ਕਰਦੇ ਹੋ ਆਪਣੇ ਖੇਤਾਂ ਦੇ ਵਿੱਚ, ਕਿਹੜੇ ਸਮੇਂ ਕੀ ਕੀ ਲਾਉਂਦੇ ਹੋ, ਥੋੜ੍ਹਾ ਜਿਹਾ ਇਹਦੇ ਸੰਬੰਧੀ ਜ਼ਰੂਰ ਦੱਸੋ।
ਹਰਾ ਚਾਰਾ ਹੁਣ ਇਸ ਵੇਲੇ ਬੜਾ ਜੋਬਨ 'ਤੇ ਆ ਅਤੇ ਇਹਦੇ ਨਾਲ ਜੇ ਹੁਣ ਆਪਾਂ ਜਿੰਨੀ ਕਟਾਈ ਵਧੀਆ ਵਧੀਆ ਜ਼ਿਆਦਾ ਕਰਾਂਗੇ, ਇਹਦੇ ਨਾਲ ਜ਼ਿਆਦਾ ਫਟਾਰਾ ਕਰੂਗਾ, ਨਾਲੇ ਇਹ ਗਲਦਾ ਨਹੀਂ ਥੱਲਿਓਂ। ਅਤੇ ਇਹਦੇ ਨਾਲ ਹਰੇ ਚਾਰੇ ਨਾਲ ਇੱਕ ਬਹੁਤ ਵਧੀਆ, ਅਤੇ ਇੱਕ ਤਾਂ ਪਸ਼ੂ ਉੱਦਾਂ ਅੱਜ ਕੱਲ੍ਹ ਰਾਸ਼ਨ ਥੋੜ੍ਹਾ ਘੱਟ ਪਾਉਣਾ ਪੈਂਦਾ, ਜੇ ਹਰਾ ਚਾਰਾ ਬਹੁਤ ਹੁੰਦਾ ਇਹਦੇ ਨਾਲ ਬਹੁਤ ਆਪਾਂ ਨੂੰ ਬਚਤ ਹੋ ਜਾਂਦੀ ਆ। ਨਾਲੇ ਆਪਾਂ ਨੂੰ ਇਹ ਵੀ ਗੱਲ ਵਾ ਵੀ ਜੇ ਆਪਾਂ ਜ਼ਿਆਦਾ ਪਾਵਾਂਗੇ, ਇੱਕ ਪਸ਼ੂ ਨਰੋਆ ਰਹਿੰਦਾ ਅਤੇ ਇੱਕ ਉਹਦਾ ਤੰਦਰੁਸਤ ਰਹਿੰਦਾ, ਅਤੇ ਇਸ ਕਰਕੇ ਹਰੇ ਚਾਰੇ ਦੀ ਵੀ ਬਹੁਤ ਕਿਸਾਨਾਂ ਨੂੰ ਲੋੜ ਵਾ ਇਹਦੇ ਵੀ। ਉੱਦਾਂ ਇਹਦੇ ਕਰਕੇ ਕਿਸਾਨ ਇਸ ਕੋਲੋਂ ਬਹੁਤ ਥੋੜ੍ਹਾ ਜਿਹਾ ਹੋ ਜਾਂਦੇ ਆ, ਇਹ ਕਟਾਈ ਕਰਨ ਤੋਂ ਬਹੁਤ ਔਖਾ ਜਿਹਾ ਲੱਗਦਾ ਅਤੇ ਲੇਬਰ ਜ਼ਿਆਦਾ ਪੈਂਦੀ ਆ, ਅਤੇ ਇਸ ਕਰਕੇ ਇਹ ਜ਼ਿਮੀਂਦਾਰ ਹਰ ਕੋਈ ਆ ਥੋੜ੍ਹਾ ਜਿਹਾ ਹਰਾ ਚਾਰਾ ਘਟਾ ਦਿੰਦਾ ਆ, ਅਤੇ ਪਰ ਇਹ ਘਟਾਉਣਾ ਨਹੀਂ ਚਾਹੀਦਾ, ਔਖੇ ਸੌਖੇ ਹੋ ਕੇ ਲੇਬਰ ਵੱਧ ਘੱਟ ਕਰਕੇ ਅਤੇ ਇਹਨੂੰ ਪਾਉਣਾ ਚਾਹੀਦਾ ਜੀ।
ਸੁਰਜੀਤ ਸਿੰਘ ਜੀ, ਅਸੀਂ ਬਹੁਤੇ ਕਿਸਾਨ ਵੀਰਾਂ ਨੂੰ ਦੇਖਿਆ ਕਿ ਜਦੋਂ ਹਰਾ ਚਾਰਾ ਆਪਣੇ ਖੇਤ ਦੇ ਵਿੱਚ ਲਾਉਂਦੇ ਆ ਨਾ, ਤਾਂ ਪਾਣੀ ਦੇ ਮਗਰ ਹੀ ਪਾਣੀ ਲਾਈ ਜਾਂਦੇ ਆ ਤੇ ਯੂਰੀਏ ਤੇ ਯੂਰੀਆ ਪਾਈ ਜਾਂਦੇ ਆ। ਥੋੜ੍ਹਾ ਜਿਹਾ ਸੁਝਾਅ ਦਿਓ ਕਿ ਜਿਹੜਾ ਉਹ ਯੂਰੀਆ ਬਾਰ-ਬਾਰ ਪਾਈ ਜਾਂਦੇ ਆ, ਕੀ ਉਹ ਪਸ਼ੂਆਂ ਲਈ ਨੁਕਸਾਨਦਾਇਕ ਆ?
ਇਹ ਇੱਦਾਂ ਹੁੰਦੀ ਆ ਜਿੱਦਾਂ ਹੁਣ ਡੇਅਰੀ ਫਾਰਮਾਂ ਦੇ ਵਿੱਚ ਚਾਰਾ ਹਰਾ ਚਾਰਾ ਜਾਂਦਾ, ਉਹਨਾਂ ਨੂੰ ਜ਼ਿਮੀਂਦਾਰਾਂ ਨੂੰ ਹੁੰਦਾ ਵੀ ਇੱਕ ਲੋ ਵੱਧ ਹੋ ਜਾਵੇ, ਅਤੇ ਸਾਨੂੰ ਤਾਂ ਇੱਦਾਂ ਦੀ ਹੈ ਨਹੀਂ।
ਹੂੰ
ਉਹ ਜੇ ਆਪਾਂ ਜ਼ਿਆਦਾ ਹਰਾ ਚਾਰਾ, ਜੇ ਖਾਦ ਜ਼ਿਆਦਾ ਪਾਉਂਦੇ ਆ, ਉਹਦੇ ਨਾਲ ਥੱਲੇ ਗਾਲਾ ਪੈ ਜਾਂਦਾ ਆ, ਅਤੇ ਕਿਉਂ ਇਹ ਲੋੜ ਵੱਧ ਜਿੰਨਾ ਵੀ ਆਪਾਂ ਯੂਰੀਆ ਜ਼ਿਆਦਾ ਪਾਵਾਂਗੇ, ਇਹਦੀ ਸਮੱਸਿਆ ਇਹ ਹੈ, ਇਹ ਖੇੜਾ ਜਿਹਾ ਲੱਗ ਕੇ ਇਹ ਗਲਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ
ਅਤੇ ਤੁਸੀਂ ਦੇਖ ਹੀ ਲਿਆ ਹੋਣਾ ਸਾਡੇ ਖੱਤਿਆਂ ਵਿੱਚ ਕਿਤੇ ਇੱਕ ਤਾਂ ਪਸ਼ੂ ਖਾਂਦਾ ਬਹੁਤ ਵਧੀਆ ਆ, ਇੱਕ ਜੇ ਗਲ ਗਿਆ ਤਾਂ ਇਹਦੇ ਨਾਲ ਪਸ਼ੂ ਬਦਬੂ ਮਾਰਨ ਲੱਗ ਪੈਂਦੇ ਆ ਚਾਰਾ, ਇਹ ਪਸ਼ੂ ਖਾਂਦੇ ਵੀ ਘੱਟ ਵਾ। ਇਹਨੂੰ ਪਾਣੀ ਵੀ ਘੱਟ ਲਾਉਣਾ ਚਾਹੀਦਾ, ਪਾਣੀ ਜਿੰਨਾ ਕੁ ਲੋੜ ਦੇ ਅਨੁਸਾਰ ਲਾਉਣਾ ਚਾਹੀਦਾ, ਵੀ ਜੇ ਆਪਾਂ ਵੱਧ ਪਾਣੀ ਲਾਵਾਂਗੇ ਤਾਂ ਇਹਦੇ ਨਾਲ ਇਹ ਗਲਾ ਇਹਦੇ ਨਾਲ ਵੀ ਪੈਣਾ ਜੀ ਇਹਦਾ।
ਹੂੰ ਇਹ ਗਰਮੀ ਦੀ ਰੁੱਤ ਦੇ ਵਿੱਚ ਤਾਂ ਬਰਸੀਮ ਹੈਗਾ ਆ ਤੁਹਾਡੇ ਕੋਲੇ, ਤੇ ਅੱਗੇ ਮੂਹਰੇ ਜਾ ਕੇ ਫਿਰ ਗਰਮੀ ਹੋਰ ਵਧਣੀ ਆ, ਕਿਹੜਾ ਚਾਰਾ ਅੱਗੇ ਲਾਓਗੇ ਫਿਰ, ਉਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸੋ
ਹੁਣ ਤੁਸੀਂ ਡਾਕਟਰ ਸਾਹਿਬ ਦੇਖਿਆ ਹੋਣਾ ਕਿ ਮੇਰੇ ਹੁਣ ਕਟਾਈ ਕਰਨ ਵਾਲੀ ਆ ਅਤੇ ਸਰ੍ਹੋਂ ਦੀ, ਸਰ੍ਹੋਂ ਤੋਂ ਬਾਅਦ ਜਿਹੜੇ ਖੱਤੇ ਦੋ ਆ ਉਹਦੇ ਵਿੱਚ ਮੱਕੀ ਜਾਂ ਬੇਬੀ ਕੌਰਨ ਇਹ ਲਾਉਣ ਦੀ ਸਲਾਹ ਆ।
ਜੀ।
ਅਤੇ ਉੱਦਾਂ ਦਾ ਜੀ ਇਹ ਹਾੜੂ ਚਟਾਲਾ ਆ, ਇਹ ਕਾਫੀ ਟਾਈਮ ਹਾਲੇ 1.5-2 ਮਹੀਨੇ ਹਾਲੇ ਖੁੱਲ੍ਹੇ ਚੱਲ ਜਾਣੇ ਆ, ਤਾਂ ਇਹਦੇ ਨਾਲ ਸਮਾਂ ਗਾਂਹ ਤੋਂ ਗਾਂਹ ਇਹਦੀ ਕੁਆਲਿਟੀ ਵਧੀਆ ਬਣਨੀ ਆ, ਕਿਉਂ ਜੇ ਆਪਾਂ ਇਹਨੂੰ ਚੰਗਾ ਦੇਖਭਾਲ ਚੰਗੀ ਕਰਾਂਗੇ।
ਹੂੰ ਹੂੰ
ਪਰ ਇਹਨੂੰ ਖਾਦ ਨਹੀਂ ਪਾਉਣਾ ਚਾਹੀਦਾ। ਹੁਣ ਜ਼ਿਮੀਂਦਾਰ ਕਈ ਹੁਣ ਵੀ ਕਈ ਖਾਦ ਪਾਉਣ ਲੱਗ ਪੈਂਦੇ ਆ, ਇਹਦੇ ਨਾਲ ਬਹੁਤ ਨੁਕਸਾਨਦਾਈ ਆ, ਇੱਕ ਪਸ਼ੂ ਦਾ ਵੀ ਯੂਰੀਆ ਅਤੇ ਦੁੱਧ ਦਾ ਵੀ ਬਹੁਤ ਫਰਕ ਪੈਂਦਾ ਜੀ।
ਅੱਛਾ, ਗੱਲ ਇਹ ਆ ਸੁਰਜੀਤ ਸਿੰਘ ਜੀ, ਜੇ ਇੱਕੋ ਚੀਜ਼ ਅਸੀਂ ਪਸ਼ੂਆਂ ਨੂੰ ਪਾਈ ਜਾਈਏ ਨਾ, ਪਸ਼ੂਆਂ ਨੂੰ ਕਿ ਜੇ ਬੰਦਾ ਵੀ ਇੱਕੋ ਚੀਜ਼ ਰੋਜ਼ ਖਾਣ ਲੱਗ ਜਾਵੇ ਨਾ, ਉਹ ਵੀ ਅੱਕ ਜਾਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ
ਹਰਾ ਚਾਰਾ ਵੀ ਆਪਾਂ ਰੋਜ਼ ਨਹੀਂ ਪਾ ਸਕਦੇ, ਇਹਦੇ ਨਾਲ ਨਾਲ ਪਸ਼ੂ ਤੰਦਰੁਸਤ ਵੀ ਰਹਿਣ, ਸਾਨੂੰ ਦੁੱਧ ਵੀ ਵਧੀਆ ਦੇਣ, ਕੀ ਤੁਸੀਂ ਕੋਈ ਆਪ ਜਿਹੜੀ ਤਿਆਰ ਘਰੇ ਤਿਆਰ ਕਰਕੇ ਫੀਡ ਵੀ ਦਿੰਦੇ ਹੋ ਜਾਂ ਬਾਜ਼ਾਰੋਂ ਲੈਂਦੇ ਹੋ? ਥੋੜ੍ਹਾ ਉਹਦੇ ਬਾਰੇ ਵੀ ਸਾਨੂੰ ਵਿਸਤਾਰ ਨਾਲ ਦੱਸੋ।
ਨਹੀਂ, ਹੁਣ ਡਾਕਟਰ ਸਾਹਿਬ ਤੁਸੀਂ ਦੇਖ ਹੀ ਲਿਆ ਹੋਣਾ, ਮੇਰੇ ਆ ਬੰਦੇ ਪਾਉਂਦੇ ਆ, ਤੁਸੀਂ ਬੱਚੇ ਦੇਖਿਆ ਵੀ ਆ। ਅਸੀਂ ਸਰ੍ਹੋਂ ਬਹੁਤ ਪਾਈ ਦੀ ਆ ਅਤੇ ਅਸੀਂ ਫੀਡ ਆਪਣੀ ਤਿਆਰ ਕਰੀ ਦੀ ਆ, ਮੱਕੀ ਦਾ, ਛੋਲਿਆਂ ਦਾ, ਵੀ ਆਪਾਂ ਬਾਜਰਾ ਲਾ ਲਓ, ਸਰ੍ਹੋਂ ਲਾ ਲਓ ਅਤੇ ਫਿਰ ਲਾ ਛੋਲਿਆਂ ਦਾ ਠੱਠਲ। ਅਤੇ ਇਹ ਤੁਸੀਂ ਦੇਖਿਆ ਹੋਣਾ ਅੰਦਰ ਕਾਫੀ ਉੱਥੇ ਆਪਣਾ ਹੀ ਤਿਆਰ ਕਰਦੇ। ਮੈਂ ਕਦੀ ਫੀਡ ਦਾ ਇੱਕ ਬੋਰਾ ਵੀ ਨਹੀਂ ਕਦੀ ਪਾਇਆ ਜੀ। ਅਤੇ ਉੱਦਾਂ ਵੀ ਪਸ਼ੂ ਦੇਖੋ ਤਾਣਾ ਦਾ ਇੱਕ ਦੁੱਧ ਬਹੁਤ ਕੁਆਲਿਟੀ ਦਾ ਹੁੰਦਾ ਜੀ। ਜੇ ਦੁੱਧ ਦਾ ਦੇਖਿਆ ਜਾਵੇ, ਦੁੱਧ ਜਿੰਨਾ ਆਪਾਂ ਘਰ ਦਾ ਆਪਣਾ ਤਿਆਰ ਕਰਕੇ ਪਾਵਾਂਗੇ, ਉਹ ਦੁੱਧ ਦੀ ਕੁਆਲਿਟੀ ਬੜੀ ਹੋਊਗੀ ਜੀ।
ਸੁਰਜੀਤ ਸਿੰਘ ਜੀ, ਗੱਲ ਇਹ ਆ ਵੀ ਪਸ਼ੂਆਂ ਨੂੰ ਖੁਰਾਕ ਅਸੀਂ ਡੇਲੀ ਦਿੰਦੇ ਹਾਂ, ਥੋੜ੍ਹਾ ਜਿਹਾ ਸਮਾਂ ਵੱਧ ਵੀ ਸਾਨੂੰ ਦੱਸ ਦਿਓ ਵੀ ਕਿਹੜੇ ਕਿਹੜੇ ਵੇਲੇ ਅਸੀਂ ਪਸ਼ੂਆਂ ਨੂੰ ਖੁਰਾਕ ਦਈਏ ਤਾਂ ਸਹੀ ਰਹਿੰਦੀ ਆ, ਕਿੰਨੇ ਕੁ ਵੇਲੇ ਤੁਸੀਂ ਇਹਨਾਂ ਨੂੰ ਪਸ਼ੂਆਂ ਨੂੰ ਖੁਰਾਕ ਦਿੰਦੇ ਹੋ, ਅਤੇ ਪਾਣੀ ਦਾ ਵੀ ਥੋੜ੍ਹਾ ਪ੍ਰਬੰਧ ਉਹਨਾਂ ਦਾ ਦੱਸ ਦਿਓ ਵੀ ਕਿੰਨੇ ਕੁ ਵਾਰ ਉਹਨਾਂ ਨੂੰ ਦਿਹਾੜੀ ਦੇ ਵਿੱਚ ਗਰਮੀ 'ਚ ਪਾਣੀ ਪਿਲਾਉਂਦੇ ਹੋ ਅਤੇ ਸਰਦੀ 'ਚ, ਪ੍ਰਬੰਧ ਇਹ ਸਾਰਾ ਕਿੱਦਾਂ ਕਰਦੇ ਹੋ?
ਦੇਖੋ ਸਵੇਰ ਨੂੰ ਜੀ ਅਸੀਂ ਸਵੇਰ ਨੂੰ ਇਹ ਚਾਰਾ ਜਿਹੜਾ ਕਟਾਈ ਕੀਤਾ ਆ ਉਹ ਸਵੇਰ ਨੂੰ ਪਾਉਣਾ, ਅਤੇ ਉੱਧਰ ਅਸੀਂ 2-2:30 ਵਜੇ ਤੁਸੀਂ ਦੇਖ ਹੀ ਲਿਆ ਹੋਣਾ, ਅਸੀਂ ਤੂੜੀ ਉੱਤੇ ਕਤਾਵਾ ਕਰਨਾ। ਤੂੜੀ ਜ਼ਰੂਰ ਪਾਉਣੀ ਆ ਜੀ ਇੱਕ ਟਾਈਮ। ਜੇ ਤੂੜੀ ਆਪਾਂ ਪਾਵਾਂਗੇ ਤਾਂ ਦੁੱਧ ਦੀ ਕੁਆਲਿਟੀ ਹੋਊਗੀ ਅਤੇ ਇੱਕ ਪਸ਼ੂ ਜਿੱਦਾਂ ਜਿੰਨਾ ਆਪਾਂ ਹਰਾ ਬੇ ਲੋੜਾ ਵੀ ਪਾ ਲਈਏ, ਇਹਦੇ ਨਾਲ ਮੋਕ ਵੀ ਮਾਰੂਗਾ। ਅਤੇ ਇਹਦੇ ਨਾਲ ਇੱਕ ਟਾਈਮ ਤੂੜੀ ਪਾਵਾਂਗੇ ਤਾਂ ਨਾਲੇ ਦਾਣਾ ਤਾਂ ਜ਼ਰੂਰ ਪਾਉਣਾ ਹੀ ਪੈਣਾ ਜੀ। ਜੇ ਆਪਾਂ ਚਲੋ ਦਾਣਾ ਡੋਜ਼ ਘਟਾ ਦਿਓ, ਦਾਣਾ ਪਾਵਾਂਗੇ ਤਾਂ ਦੁੱਧ ਦਊਗਾ। ਅਤੇ ਇਸ ਕਰਕੇ ਦਾਣਾ ਵੀ, ਜੇ ਪਾਣੀ ਦੀ ਗੱਲ ਕਰਦੇ ਹਾਂ, ਪਾਣੀ ਦੋ ਟਾਈਮ ਡਾਹੀਦਾ ਜੀ, ਦੋ ਟਾਈਮ, ਇੱਕ ਸਵੇਰ ਨੂੰ, ਇੱਕ ਉਹਦੇ 3, 3:30 ਵਜੇ। ਤਾਂ ਫਿਰ ਇਹਨਾਂ ਨੂੰ ਪਾਣੀ ਡਾਹ ਕੇ ਬਾਹਰ ਵੀ ਤੁਹਾਨੂੰ ਦੇਖਿਆ ਹੋਣਾ ਕੱਚੇ ਦੇ ਵੀ ਛੱਡੀ ਦੇ ਆ। ਅਤੇ ਉਸ ਵੇਲੇ ਜਿੰਨਾ ਚਿਰ ਪੱਠੇ ਖਾਧੇ ਆ ਜਾਂ ਉੱਦਾਂ 2-4 ਘੰਟੇ ਅਸੀਂ ਪੱਕੀ 'ਤੇ ਰੱਖਣਾ, ਫਿਰ ਇਹਨਾਂ ਨੂੰ ਬਾਹਰ ਕੱਢਣੇ ਆ ਜੀ। ਹਾਂਜੀ ਹਾਂਜੀ ਹਾਂਜੀ
ਜੀ ਜੀ ਜੀ। ਅੱਛਾ, ਮੈਨੂੰ ਇੱਦਾਂ ਲੱਗਦਾ ਜੀ ਤੁਹਾਡੇ ਪਸ਼ੂਆਂ ਦੀ ਸਫਾਈ ਨੂੰ ਦੇਖ ਕੇ ਕਿ ਤੁਸੀਂ ਸਾਰੀ ਦਿਹਾੜੀ ਇਹਨਾਂ 'ਤੇ ਕੱਪੜਾ ਹੀ ਮਾਰੀ ਜਾਂਦੇ ਹੋ।
ਹਾਂਜੀ।
ਕੀ ਕਹਿਣਾ ਚਾਹੋਗੇ, ਪਸ਼ੂਆਂ ਦੀ ਸਫਾਈ ਕਿੰਨੀ ਕੁ ਸਾਡੇ ਦੁਧਾਰੂ ਪਸ਼ੂਆਂ ਦੇ ਵਿੱਚ ਉਹਨਾਂ ਨੂੰ ਦੁੱਧ ਦੇਣ ਦੇ ਵਿੱਚ ਸਹਾਈ ਹੁੰਦੀ ਹੈ, ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਨਹੀਂ, ਹਾਂ, ਦੇਖੋ ਡਾਕਟਰ ਸਾਹਿਬ, ਮੈਂ ਇਹ ਤਾਂ ਨਹੀਂ ਕਹਿੰਦਾ ਵੀ ਜੇ ਆਪਾਂ ਦੇਖੋ ਪਾਣੀ ਦੀ ਆਪਾਂ ਨੂੰ ਬਚਤ ਕਰਨੀ ਚਾਹੀਦੀ ਹੈ ਅਤੇ ਪਸ਼ੂ ਨੂੰ ਅਸੀਂ ਰੋਜ਼ ਨਹੀਂ, ਜੇ ਗਰਮੀ ਆ ਉੱਦਣ ਨਹਾਉਣਾ, ਨਹੀਂ ਤਾਂ ਦੂਏ ਤੀਏ ਦਿਨ ਅਸੀਂ ਨਹਾਈਦਾ।
ਹਾਂ।
ਸਫਾਈ ਜ਼ਰੂਰ ਰੱਖਣੀ ਹੈ। ਜੇ ਆਪਾਂ ਥੱਲੇ ਸਫਾਈ ਰੱਖਾਂਗੇ, ਪਸ਼ੂ ਉੱਦਾਂ ਹੀ ਨਹੀਂ ਲਿਬੜਦਾ ਜੀ। ਜੇ ਆਪਾਂ ਕਦੀ ਗੋਹਾ ਨਹੀਂ ਉਠਾਉਣਾ, ਆਪਾਂ ਥੱਲੇ ਬਹਾਰੀ ਦੇਖੋ ਸਫਾਈ ਆ, ਉੱਦਾਂ ਆਪਾਂ ਤੁਰੇ ਫਿਰਦੇ ਹਾਂ, ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਕੱਚੇ ਜ਼ਰੂਰ ਛੱਡੋ, ਕਿਉਂ ਅੰਦਰ ਫਰਸ਼ ਸੁੱਕ ਜਾਵੇ, ਫਿਰ ਉਸ ਵੇਲੇ ਆਊਗੇ, 2-4 ਘੰਟੇ ਰਹੂਗੇ, ਫਿਰ ਬਾਹਰ ਜਾਊਗੇ। ਇਹ ਆਈ ਚਲਾਈ ਤਾਂ ਹੋ ਜਾਂਦੀ ਆ, ਥੋੜ੍ਹੀ ਦੌੜ ਭੱਜ ਆ, ਅਤੇ ਉੱਦਾਂ ਪਾਣੀ ਦੀ ਬਹੁਤ ਬਚਤ ਹੈ। ਆਪਾਂ ਹਰ ਵਾਰੀ ਪਾਣੀ ਮਾਰੀ ਜਾਂਦੇ, ਪਾਣੀ ਮਾਰੀ ਜਾਂਦੇ ਆ, ਇਹ ਵੀ ਬੇਕਾਰ ਵਾ ਜੀ।
ਅੱਛਾ ਸੁਰਜੀਤ ਸਿੰਘ ਜੀ, ਹੁਣ ਆਪਾਂ ਦੁੱਧ ਵੱਲ ਨੂੰ ਆਈਏ, ਕਿੰਨੀ ਕੁ ਦੁੱਧ ਦੀ ਪੈਦਾਵਾਰ ਤੁਸੀਂ ਲੈ ਲੈਂਦੇ ਹੋ ਅਤੇ ਉਹਦਾ ਮੰਡੀਕਰਨ ਕਿਵੇਂ ਕਰਦੇ ਹੋ? ਕਿਉਂਕਿ ਅਖੀਰ ਜਾ ਕੇ ਗੱਲ ਆ ਜਿਹੜੀ ਉਹ ਮੰਡੀਕਰਨ ਤੇ ਹੀ ਮੁੱਕਦੀ ਹੈ। ਸੋ ਕੀ ਕਹਿਣਾ ਚਾਹੋਗੇ, ਕਿੰਨੀ ਕੁ ਦੁੱਧ ਦੀ ਪੈਦਾਵਾਰ ਹੈ ਡੇਲੀ ਦੀ, ਕਿੱਦਾਂ ਉਹਦੀ ਮਾਰਕੀਟਿੰਗ ਕਰਦੇ ਹੋ?
ਹਾਂਜੀ, ਇਹ ਤਾਂ ਗੱਲ ਸਹੀ। ਹਾਂਜੀ, ਦੇਖੋ ਜੀ, ਤੁਸੀਂ ਦੇਖੇ ਲਿਆ ਉਹਦੇ ਵਿੱਚੋਂ 25 20-25 ਕੁ ਡੰਗਰ ਦੁੱਧ ਦਿੰਦੇ ਆ, ਬਾਕੀ ਦਾ ਕੋਈ ਤੋਕੜਾਂ ਰਲਦੀਆਂ, ਕੋਈ ਗਾਹਾਂ ਗੱਭਣਾਂ ਹੋ ਜਾਂਦੀਆਂ, ਤੇ ਇਹਦੇ ਕਰਕੇ ਕੋਈ 2.5-3 ਕੁਇੰਟਲ ਖੁੱਲ੍ਹਾ ਦੁੱਧ ਹੈਗਾ।
ਜੀ।
ਤੇ ਮੰਡੀਕਰਨ ਦਾ ਸਾਨੂੰ ਬੜਾ ਆਸਾਨ ਸੌਖਾ ਆ। ਤੇ ਜਿੱਦਾਂ ਸਾਡੇ ਘਰਾਂ ਦੇ ਵਿੱਚੋਂ ਦੁੱਧ ਲੈ ਕੇ ਜਾਂਦੇ ਆ, ਬੜੇ ਚਿਰ ਦੇ ਲੱਗੇ ਆ, ਜਿਹੜਾ ਸਾਡੇ ਕੋਲ ਵੱਧ ਹੁੰਦਾ ਉਹ ਸਾਡੇ ਇੱਥੇ ਡੇਅਰੀ ਤੋਂ ਲੈ ਜਾਂਦੇ ਆ ਆਪ ਕੇ। ਇੱਦਾਂ ਦੁੱਧ ਹੀ ਨਹੀਂ ਸਾਨੂੰ ਕੋਈ ਪ੍ਰੋਬਲਮ, ਜੇ ਆਪਾਂ ਕੁਆਲਿਟੀ ਵਧੀਆ ਦੇਣੀ ਆ ਦੁੱਧ ਤਾਂ ਆਪਣੇ ਆਪ ਅਗਲੇ ਹਾਕਾਂ ਮਾਰਦੇ ਆ।
ਸੁਰਜੀਤ ਸਿੰਘ ਜੀ, ਥੋੜ੍ਹਾ ਜਿਹਾ ਇਹ ਵੀ ਦੱਸ ਦਿਓ ਸਾਨੂੰ, ਤੁਸੀਂ ਪਸ਼ੂਆਂ ਦੇ ਗੱਭਣ ਦੀ ਗੱਲ ਕੀਤੀ ਸੀ, ਕਿ ਟੀਕੇ ਨਾਲ ਅੱਗੇ ਇਹਨਾਂ ਦਾ ਗਰਭਦਾਨ ਕਰਵਾਉਂਦੇ ਹੋ ਜਾਂ ਕੋਈ ਹੋਰ ਤਰੀਕਾ ਅਪਣਾਉਂਦੇ ਹੋ?
ਨਹੀਂ ਜੀ, ਉੱਦਾਂ ਅਸੀਂ ਅੱਵਲ ਤਾਂ ਜ਼ਿਆਦਾ ਆਪਾਂ ਵਧੀਆ ਖਾਣਾ ਇਹਨਾਂ ਨੂੰ ਦੇਣਾ ਜ਼ਿਆਦਾ ਕਰ। ਇਹਦੀ ਗੱਲ ਆ ਜੀ, ਜਦੋਂ ਆਪਾਂ ਫੀਡਾਂ ਪਾਉਣ ਲੱਗ ਪੈਂਦੇ ਹਾਂ, ਰਿਪੀਟ ਦੁਬਾਰਾ ਵਾਰ-ਵਾਰ ਡੰਗਰ ਕਰਦਾ ਨਾ ਹੀਟ 'ਚ ਟਾਈਮ ਆਉਂਦਾ।
ਜੀ ਕਰਦਾ ਜੀ, ਹਾਂ
ਜੇ ਆਪਾਂ ਆਪਣਾ ਵਧੀਆ ਖਾਣਾ ਖਵਾਉਂਦੇ ਹਾਂ, ਕਦੀ ਪਰਮਾਤਮਾ ਵੱਲੋਂ ਕਦੀ ਇੱਦਾਂ ਦੀ ਦਿੱਕਤ ਆਈ ਹੀ ਨਹੀਂ। ਜੇ ਇੱਕ ਵਾਰੀ ਜੰਪ ਲਿਆ ਤੇ 100% ਪਸ਼ੂ ਟਰੀਟਮੈਂਟ ਗੱਭਣ ਹੋ ਜਾਂਦਾ, ਅਤੇ ਇਸ ਕਰਕੇ ਕਦੀ ਹੋਇਆ ਨਹੀਂ।
ਜੀ।
ਜੇ ਹਾਂ ਟੀਕੇ ਬੜੇ ਲਵਾਏ ਆ, ਗਾਹਾਂ ਚੰਗੀ ਬਰੀਡਾਂ ਦੇ ਵੀ ਲਵਾਏ ਆ। ਉੱਦਾਂ ਮੇਰੇ ਕੋਲ ਆਪਣਾ ਬੋਲੋ ਤੁਸੀਂ ਦੇਖਿਆ ਹੋਣਾ, ਵਧੀਆ ਮੈਂ ਹਿਸਾਰ ਤੋਂ ਲੈ ਕੇ ਆਇਆ, ਬਹੁਤ ਟੌਪ ਦਾ ਆ। ਅਤੇ ਕੱਟੀਆਂ ਵੀ ਦੇਖਿਓ ਬੜੀਆਂ ਟੌਪ ਦੀਆਂ ਆ, ਮੈਨੂੰ ਮੈਂ 1.5-1.5 ਲੱਖ ਦੀ ਕੱਟੀ ਹੋਣੀ ਆ, ਬੜੀਆਂ 5-6 ਕੱਟੀਆਂ, ਅਤੇ ਸੋ ਗੱਲ ਆ ਕੱਟੀਆਂ ਬਹੁਤ ਟੌਪ ਦੀਆਂ। ਜੇ ਆਪਾਂ ਇਹ ਕਰਕੇ ਆ, ਜੇ ਆਪਾਂ ਡੰਗਰ ਰੱਖੇ ਆ, ਉਹਦੀ ਬਰੀਡ ਵੱਲ ਨੂੰ ਧਿਆਨ ਜ਼ਰੂਰ ਦੇਣਾ ਚਾਹੀਦਾ।
ਜੀ
ਸਾਡੇ ਜ਼ਿਮੀਂਦਾਰ ਬਰੀਡ ਨੂੰ ਘੱਟ ਧਿਆਨ ਦਿੰਦੇ ਆ, ਅਤੇ ਬਰੀਡ ਜ਼ਰੂਰ ਦੇਖਣੀ ਚਾਹੀਦੀ ਆ। ਜੇ ਬਰੀਡ ਚੰਗੀ ਹੋਊਗੀ ਤਾਂ ਦੁੱਧ ਵੀ ਜ਼ਿਆਦਾ ਹੋਊਗਾ, ਉਹਦੇ ਨਾਲ ਆਪਣਾ ਮੰਡੀਕਰਨ ਵੀ ਵਧੀਆ ਹੋਊਗਾ।
ਜੀ। ਸੋ ਕਿਸਾਨ ਵੀਰੋ, ਦੇਖੋ ਸੁਰਜੀਤ ਸਿੰਘ ਹੁਣੀ ਮਿਹਨਤ ਕਰ ਰਹੇ ਆ, ਕੱਟੀਆਂ ਨੂੰ ਪਾਲ ਕੇ ਅੱਗੇ ਮੱਝਾਂ ਬਣਾ ਕੇ ਉਹਨਾਂ ਤੋਂ ਪੈਦਾਵਾਰ ਲੈ ਰਿਹਾ ਦੁੱਧ ਦੀ, ਤੇ ਕਿਸੇ ਕਿਸਮ ਦੀ ਕੋਈ ਸਮੱਸਿਆ ਇਹਨਾਂ ਨੂੰ ਆ ਰਹੀ ਨਹੀਂ ਰਹੀ। ਤੇ ਆਪਾਂ ਫਿਰ ਚੱਲਦੇ ਹਾਂ ਇਹਨਾਂ ਦੇ ਹੋਰ ਸਪੌਟ ਦੇ ਉੱਤੇ, ਗੱਲਬਾਤ ਉੱਥੇ ਜਾ ਕੇ ਕਰਦੇ ਹਾਂ ਇਹਨਾਂ ਦੇ ਨਾਲ ਫਾਰਮ ਹਾਊਸ ਦੇ ਉੱਤੇ। ਕਿਸਾਨ ਵੀਰੋ, ਅਸੀਂ ਤੁਹਾਨੂੰ ਅੱਜ ਸੁਰਜੀਤ ਸਿੰਘ ਦੇ ਖੇਤ ਦੀ ਵੰਨ-ਸੁਵੰਨਤਾ ਦਿਖਾ ਰਹੇ ਹਾਂ। ਸੋ ਇਸੇ ਲੜੀ ਦੇ ਵਿੱਚ ਅੱਗੇ ਅਸੀਂ ਸੁਰਜੀਤ ਸਿੰਘ ਹੁਣਾਂ ਦੇ ਕੋਲ ਚੱਲਦੇ ਹਾਂ। ਫੁਰਸਤ ਦੇ ਉਹ ਪਲ ਬਿਤਾ ਰਹੇ ਨੇ, ਮੋਟਰ ਦੇ ਉੱਤੇ ਬੈਠੇ ਨੇ। ਇਸੇ ਸੰਬੰਧੀ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਪਾਣੀ ਦੀ ਸੰਭਾਲ ਕਿਸ ਤਰ੍ਹਾਂ ਕਰਦੇ ਆ, ਕਿ ਇਹਨਾਂ ਨੇ ਪਹਿਲਾਂ ਵੀ ਗੱਲ ਕੀਤੀ ਸੀ ਕਿ ਅਸੀਂ ਪਾਣੀ ਵੇਸਟ ਨਹੀਂ ਹੋਣ ਦਿੰਦੇ। ਸੋ ਸੁਰਜੀਤ ਸਿੰਘ ਜੀ, ਪਸ਼ੂਆਂ ਦੇ ਜਦੋਂ ਤੁਸੀਂ ਉਹਨਾਂ ਨੂੰ ਨਲਾਉਂਦੇ ਹੋ, ਫਰਸ਼ ਦੇ ਉੱਤੇ ਫਰਸ਼ ਧੋਂਦੇ ਹੋ, ਤਾਂ ਉਹ ਪਾਣੀ ਫਿਰ ਕਿਸ ਤਰ੍ਹਾਂ ਉਹਦਾ ਯੂਜ਼ ਕਿਸ ਤਰ੍ਹਾਂ ਕਰਦੇ ਹੋ ਉਹਨੂੰ?
ਜਿੱਦਾਂ ਹੁਣ ਪਾਣੀ ਦੀ ਗੱਲ ਕਰਦੇ ਆ, ਪਾਣੀ ਆਪ ਤਾਂ ਸਾਡੇ ਮੋਟਰਾਂ ਸਾਡੀਆਂ ਅੰਡਰਗਰਾਊਂਡ ਆ, ਜਿਹੜਾ ਸਾਡਾ ਡੈਰੀ ਦਾ ਪਾਣੀ ਆ ਉਹ ਓਪਨ ਜਾਂਦਾ।
ਜੀ।
ਜੋ ਆਪਾਂ ਜੇ ਉਹ ਆਪਾਂ ਉਹਦੇ ਅੰਡਰਗਰਾਊਂਡ ਸੁੱਟਦੇ ਆ, ਉਹਦੇ ਨਾਲ ਪੈਪ ਵੀ ਬੰਦ ਹੋ ਸਕਦੇ ਆ। ਇਸ ਕਰਕੇ ਉਹ ਜਾਣੀ ਕਿ ਜ਼ਿਆਦਾ ਪਾਣੀ ਜਿੰਨਾ ਸਾਰਾ ਖੇਤੀ ਨੂੰ ਜਾਂਦਾ, ਅਤੇ ਇਹ ਪਾਣੀ ਬੜਾ ਕੀਮਤੀ ਹੁੰਦਾ ਜੀ। ਇਹਦੇ ਨਾਲ ਇਹ ਢੇਰ ਹੀ ਆ ਸੁਧਾ ਸੁਧਾ ਕਹਿੰਦੇ ਹੁੰਦੇ ਆ, ਇਹ ਸੁਧਾ ਖਾਦ ਹੀ ਜਾਂਦਾ ਜੀ।
ਜੀ।
ਤੇ ਇਹ ਤਾਂ ਮਿਲਦਾ ਨਹੀਂ ਹੈਗਾ, ਤੇ ਅਸੀਂ ਉੱਦਾਂ ਆ ਵੀ ਇੱਕ ਥਾਂ ਨਹੀਂ ਪਾਈਦਾ, ਜਦੋਂ ਮੋਟਰ ਚਲਾਉਣੀ ਆ ਉਸ ਵੇਲੇ ਮਗਰ ਇਹ ਸਫਾਈ ਕਰਨੀ ਆ, ਫਿਰ ਸਾਰਾ ਖੱਤੇ ਦੇ ਵਿੱਚ ਘੁਲ ਜਾਵੇ। ਜਿਹਦੇ ਆਪਣੇ ਇੱਕ ਥਾਂ ਖੜਾ ਰਹਿੰਦਾ, ਸਾਡੇ ਜ਼ਿਮੀਂਦਾਰ ਜ਼ਿਆਦਾ ਕਰਕੇ ਜਦੋਂ ਆਪਾਂ ਟੋਆ ਪਾੜ ਦਿੰਦੇ ਆ ਇੱਕਦਮ ਮੁਸ਼ਕ ਬਹੁਤ ਆਉਂਦਾ। ਮੇਰੇ ਖੁਦ ਦੇਖਿਓ ਆਲੇ ਦੁਆਲੇ ਕਿਤੇ ਮੁਸ਼ਕ ਨਹੀਂ ਆਉਂਦਾ। ਅੰਡਰਗਰਾਊਂਡ ਸਾਰਾ ਦੂਆ ਮੋਟਰ ਚੱਲਦੀਆਂ, ਜਿਹੜਾ ਉਹ ਓਪਨ ਕਰਕੇ ਪੱਕੀ ਆੜ ਪਾਈ ਆ, ਉਹ ਸਾਰਾ ਖੱਤਿਆਂ ਨੂੰ ਜਾਂਦਾ ਜੀ।
ਸਭ ਤੋਂ ਵੱਡੀ ਸਮੱਸਿਆ ਪਸ਼ੂਆਂ ਦੇ ਵਿੱਚ ਇਹ ਹੁੰਦੀ ਕਿ ਗੋਹਾ ਕਿੱਥੇ ਕਿਵੇਂ ਸਾਂਭੀਏ, ਹਨਾ?
ਇਹ ਤਾਂ ਬਹੁਤ ਵਧੀਆ।
ਸੋ ਥੋੜ੍ਹਾ ਜਿਹਾ ਇਹਦੇ ਸੰਬੰਧੀ ਸਾਨੂੰ ਜ਼ਰੂਰ ਦੱਸੋ ਕਿ ਗੋਹੇ ਦਾ ਰੱਖ ਰਖਾਵ, ਗੋਹੇ ਨੂੰ ਸੰਭਾਲਦੇ ਕਿਵੇਂ ਹੋ ਤੇ ਉਹਦੀ ਕੀ ਤੁਸੀਂ ਖਾਦ ਬਣਾਉਂਦੇ ਹੋ, ਟੋਏ ਪੱਟੇ ਹੋਏ ਆ, ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋ।
ਇਹ ਤਾਂ ਸੁਧਾ ਕਹਿੰਦੇ ਹੁੰਦੇ ਆ ਇੱਕ ਪੈਸੇ ਦੀ ਬਚਤ ਵਾ। ਤੇ ਤੁਸੀਂ ਦੇਖ ਹੀ ਲਿਆ ਹੋਣਾ ਮੇਰੇ ਉੱਥੇ ਟੋਆ ਥੋੜ੍ਹਾ ਜਿਹਾ ਸਫਾਈ ਜ਼ਰੂਰ ਰੱਖੀ ਆ। ਜੇ ਆਪਾਂ ਗੋਬਰ ਸੱਟੇ ਰੱਖਣਾ, ਉੱਥੇ ਸਫਾਈ ਜ਼ਰੂਰ ਆਲੇ ਦੁਆਲੇ ਹੋਣੀ ਚਾਹੀਦੀ, ਉਹਦੇ ਮੱਖੀ ਤੇ ਪਾਣੀ ਮੂਤਰ ਨਹੀਂ ਹੋਣਾ ਚਾਹੀਦਾ। ਤੁਸੀਂ ਦੇਖਿਆ ਹੋਣਾ ਆਲੇ ਦੁਆਲੇ ਸਹਿ ਸਾਫ਼ ਆ। ਉਹ ਅਸੀਂ ਸਾਰੇ ਖੱਤਿਆਂ ਨੂੰ ਦੋ ਦੋ ਟਰਾਲੀਆਂ, ਜਦੋਂ ਹੁਣ ਦੇਖੋ ਕਣਕ ਮੇਰੀ ਕਿੰਨੀ, ਚਲੋ ਝਾੜ ਦੇ ਬਹੁਤ ਹੱਕ ਨੂੰ ਇਹ ਖਾਦ ਜਿਹੜਾ ਇਹਦਾ ਢੇਰ ਵਾ ਬਹੁਤ ਵਧੀਆ ਆ, ਕੁਆਲਿਟੀ ਬਹੁਤ ਵਧੀਆ ਬਣਦੀ ਆ ਜੀ। ਤੇ ਅਸੀਂ ਸਾਰੇ ਖੱਤਿਆਂ ਨੂੰ ਦੋ ਦੋ ਟਰਾਲੀਆਂ ਹਰ ਸਾਲ ਜ਼ਰੂਰ ਪਾਈ ਦੀਆਂ। ਇਹ ਵੀ ਇੱਕ ਕਿਸਮ ਦਾ ਕਹਿੰਦੇ ਹੁੰਦੇ ਘੇ ਵਰਗਾ ਹੀ ਜ਼ਰੂਰੀ ਪਾਉਣਾ ਜ਼ਰੂਰੀ ਆ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਮਾਹਰਾਂ ਨੂੰ ਕਹਿੰਦੇ ਸੁਣਿਆ ਵੀ ਜੇ ਅਸੀਂ ਨਾ ਟੋਏ ਦੇ ਵਿੱਚ ਰੂੜੀ ਨਹੀਂ ਬਣਾਉਂਦੇ, ਇਹ ਗੋਹਾ ਟੋਏ ਦੇ ਵਿੱਚ ਨਹੀਂ ਸੁੱਟਦੇ, ਉਹ ਚੰਗੀ ਤਰ੍ਹਾਂ ਨਹੀਂ ਗਲ ਸੜ ਜਾਂਦਾ ਤਾਂ ਉਹਦੇ ਵਿੱਚ ਨਦੀਨਾਂ ਦੇ ਬੀਜ ਆ ਨਾ ਜਿਹੜੇ, ਉਹ ਪਸ਼ੂਆਂ ਨੇ ਜਿਹੜੇ ਖਾਧੇ ਹੋਏ ਨੇ ਪੱਕੇ ਹੋਏ ਬੀਜ, ਉਹ ਗੋਹੇ ਰਾਹੀਂ ਖੇਤ 'ਚ ਚਲੇ ਜਾਂਦੇ ਆ ਤਾਂ ਫਿਰ ਉੱਗ ਜਾਂਦੇ ਨੇ।
ਹਾਂਜੀ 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 ਹਾਂਜੀ।
ਥੋੜ੍ਹਾ ਜਿਹਾ ਇਹਦੇ ਸੰਬੰਧੀ ਵੀ ਸਾਡੀ ਕਿਸਾਨ ਵੀਰਾਂ ਨੂੰ ਦੱਸ ਦਿਓ ਕਿ ਜਿਹੜੀ ਇਹ ਰੂੜੀ ਖਾਦ ਆ, ਅਸੀਂ ਕੀ ਖੁੱਲ੍ਹੇ 'ਚ ਸੁੱਟ ਦੇਣਾ ਚਾਹੀਦਾ ਗੋਹਾ ਜਾਂ ਟੋਆ ਪੱਟ ਕੇ ਉਹਦੇ ਵਿੱਚ ਬਣਾਉਣੀ ਚਾਹੀਦੀ ਹੈ?
ਨਹੀਂ ਡਾਕਟਰ ਸਾਹਿਬ, ਇਹ ਤਾਂ ਚਲੋ ਮੈਂ ਇਹ ਨਹੀਂ ਕਹਿੰਦਾ ਵੀ ਟੋਆ ਪੱਟਣੇ ਨਿਕਲਣਾ ਵੀ ਆਸਾਨ ਔਖਾ ਹੋ ਜਾਂਦਾ, ਟੋਆ ਆਪਣੇ ਆਪ ਹੀ ਹੋ ਜਾਂਦਾ। ਜਦੋਂ ਆਪਾਂ ਮਸ਼ੀਨ ਨਾਲ ਹੁਣ ਭਰਦੇ ਆ, ਕਿਉਂ ਜਿੰਨੀ ਲੇਬਰ ਨਹੀਂ ਭਰਦੀ ਨਹੀਂ ਹੈਗੀ, ਮਸ਼ੀਨ ਆਟੋਮੈਟਿਕਲੀ ਥੱਲਿਓਂ ਮਿੱਟੀ ਚੱਕੇ ਹੋ ਜਾਂਦੀ, ਦਿਨੋਂ ਦਿਨ ਉਹ ਥੋੜ੍ਹਾ ਥੋੜ੍ਹਾ ਥੱਲੇ ਨੂੰ ਟੋਆ ਬਣ ਜਾਂਦਾ। ਉਹਦੇ ਨਾਲ ਹੁਣ ਪਾਣੀ ਪੂਣੀ ਆ, ਜਿੱਦਾਂ ਸਾਰਾ ਮੀਂਹ ਦਾ ਪਾਣੀ ਉਹ ਸਾਰੇ ਉੱਧਰ ਨੂੰ ਹੀ ਜਾਣਾ ਟੋਏ ਵਿੱਚ ਨੂੰ। ਇਸ ਕਰਕੇ ਜਿਹੜਾ ਫਰਸ਼ ਦਾ ਢੇਰ ਵਾ ਉਹ ਹਮੇਸ਼ਾ ਵਧੀਆ, ਨਾ ਲਿਫਾਫਾ ਆਉਂਦਾ ਉਹਦੇ ਵਿੱਚ, ਸਾਫ ਸੁਥਰਾ ਢੇਰ ਹੁੰਦਾ। ਇੱਕ ਫਸਲ ਨੂੰ ਵੀ ਜਿੱਥੇ ਐਨ ਕੋਈ ਉਹਦੇ ਵਿੱਚ ਕੋਈ ਵਾਧੂ ਚੀਜ਼ ਨਹੀਂ ਹੈਗੀ। ਤੇ ਬਹੁਤ ਹੀ ਦੇਖ ਹੀ ਲਿਆ ਹੋਣਾ ਢੇਰ ਬਹੁਤ ਅਸੀਂ ਕੁਆਲਿਟੀ ਦਾ। ਇਹ ਵੀ ਕਹਿੰਦੇ ਹੁੰਦੇ ਆ ਜੇ ਆਪਾਂ ਨਰਕ ਪਾਵਾਂਗੇ ਤਾਂ ਲਾਗੇ ਹੋਰ ਜੀਵ ਜੰਤੂ ਉੱਥੇ ਬਹੁਤ ਮੱਖੀ ਭਿਣਿਆਣ ਕੇ ਬਹੁਤ ਇਕੱਠੀ ਹੋ ਜਾਂਦੀ। ਇਸ ਕਰਕੇ ਇਹਨੂੰ ਵੀ ਜ਼ਰੂਰੀ ਸਾਫ ਸਾਫ ਥਾਂ 'ਤੇ ਰੱਖਣਾ ਚਾਹੀਦਾ, ਜਿੱਥੇ ਵੀ ਪਾਣੀ ਦਾ ਉੱਥੇ ਨਾ ਥੱਲੇ ਬਾਹਲਾ ਫਿਰੇ।
ਸੁਰਜੀਤ ਸਿੰਘ ਜੀ, ਆਪਾਂ ਤੁਹਾਡੇ ਨਾਲ ਚਾਰੇ ਦੀ ਗੱਲ ਕੀਤੀ ਸੀ, ਫਸਲਾਂ ਦੀ ਗੱਲ ਕੀਤੀ ਸੀ, ਥੋੜ੍ਹਾ ਜਿਹਾ ਸਾਨੂੰ ਇਹ ਵੀ ਜ਼ਰੂਰ ਦੱਸੋ ਕਿ ਕੀ ਖੇਤੀ ਮਾਹਰਾਂ ਨਾਲ ਵੀ ਰਾਬਤਾ ਤੁਹਾਡਾ ਹੈਗਾ, ਮਿੱਟੀ ਪਾਣੀ ਟੈਸਟ ਕਰਾਉਂਦੇ ਹੋ 2 ਸਾਲ ਬਾਅਦ ਜਿਹੜਾ ਮਾਹਰ ਸਾਨੂੰ ਕਹਿੰਦੇ ਆ, ਥੋੜ੍ਹਾ ਜਿਹਾ ਇਹਦੇ ਸੰਬੰਧੀ ਜ਼ਰੂਰ ਦੱਸੋ, ਕਿਉਂਕਿ ਜੇ ਮਿੱਟੀ ਸਾਡੀ 'ਚ ਸਹੀ ਆ ਨਾ ਤਾਂ ਹੀ ਸਾਡੇ ਚਾਰੇ ਸਹੀ ਹੋਣਗੇ, ਤਾਂ ਹੀ ਸਾਡੀ ਫਸਲ ਸਹੀ ਹੋਊਗੀ। ਫਸਲ ਤੁਹਾਡੀ ਬੜੀ ਭਰਪੂਰ ਹੈ, ਥੋੜ੍ਹਾ ਜਿਹਾ ਗਿਆਨ ਜ਼ਰੂਰ ਸਾਨੂੰ ਇਹ ਦੇ ਦਿਓ ਕਿ ਮਿੱਟੀ ਪਾਣੀ ਟੈਸਟ ਕਰਾਉਂਦੇ ਹੋ?
ਹਾਂਜੀ, ਮਿੱਟੀ ਪਾਣੀ ਜੀ ਬਹੁਤ ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਆਪ ਖੁਦ ਦੇ ਡਾਕਟਰ ਹੋ ਅਤੇ ਤੁਹਾਡੇ ਹਰ ਸਾਲ ਤੁਹਾਡੇ ਜ਼ਰੂਰ ਤੁਹਾਨੂੰ ਟੈਸਟ ਕਰਾਈ ਦੀ ਆ। ਅਤੇ ਉੱਦਾਂ ਵੀ ਜ਼ਿਆਦਾ ਕਰ ਜੇ ਜਦੋਂ ਆਪਾਂ ਢੇਰ ਆਪਣਾ ਰੂੜੀ ਪਾਉਂਦੇ ਹਾਂ, ਐਟੋਮੈਟਿਕਲੀ ਜਿਹੜੀ ਜ਼ਮੀਨ ਵਾ ਉਹ ਦੇਖਿਆ ਤੁਸੀਂ ਕਣਕ ਦੀ ਕੁਆਲਿਟੀ ਵੱਖਰੀ ਹੋਊਗੀ। ਇਹ ਵੀ ਜ਼ਰੂਰੀ ਗੱਲ ਵਾ, ਜਦ ਆਪਾਂ ਢੇਰ ਪਾਵਾਂਗੇ ਰੂੜੀ, ਉਹਦੇ ਨਾਲ ਕੁਆਲਿਟੀ ਵੀ ਵਧੂਗੀ ਅਤੇ ਜ਼ਮੀਨ ਪੋਲੀ ਰਹੂਗੀ।
ਅੱਛਾ ਸੁਰਜੀਤ ਸਿੰਘ ਜੀ, ਫਸਲ ਤੁਹਾਡੀ ਬੜੀ ਭਰਪੂਰ ਹੈ, ਬੜੀ ਵਧੀਆ ਖੜੀ ਹੈ ਖੇਤ ਦੇ ਵਿੱਚ ਕਣਕ ਦੀ।
ਹਾਂਜੀ, ਠੀਕ ਹੈ। ਹਾਂਜੀ
ਸੋ ਵਿਸਾਖੀ ਵੀ ਆ ਗਈ ਆ ਅੱਗੇ, ਤੇ ਫਿਰ ਤੁਸੀਂ ਇਹ ਦੱਸੋ ਹੁਣ ਤਿਆਰੀ ਤੁਰੀ ਕਰ ਲਈ ਵੱਢਣ ਦੀ?
ਹਾਂਜੀ ਹਾਂਜੀ ਹਾਂਜੀ, ਦੇਖੋ ਜੀ, ਹਾਂ
ਕੀ ਤਿਆਰੀ ਕੀਤੀ ਆ, ਥੋੜ੍ਹਾ ਵੀ ਦੱਸ ਦਿਓ ਕਾਹਦੇ ਨਾਲ ਵੱਢਣੀ ਆ। ਤੇ ਕਿਉਂਕਿ ਆਮ ਤੌਰ ਤੇ ਨਾ ਜ਼ਿਮੀਂਦਾਰ ਦੇ ਲਈ ਇਹ ਪਲ ਬਹੁਤ ਹੀ ਸੁਹਾਵਣਾ ਹੁੰਦਾ ਹੈ, ਕਹਿ ਲਈਏ ਆਪਾਂ ਵੀ ਜਦੋਂ ਵਾਢੀ ਪੈਣੀ ਹੈ ਕਣਕ ਨੂੰ, ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ। ਇਹ ਦੇਖੋ ਜੀ, ਹੁਣ ਤਾਂ ਅੱਗੇ ਹੁੰਦੇ ਸੀ ਜ਼ਿਮੀਂਦਾਰ ਆਪ ਲੇਬਰਾਂ ਕਰਕੇ ਕੱਟਦੇ ਸੀ, ਹੁਣ ਤਾਂ ਇਹ ਆ ਜੀ 10 ਦਿਨਾਂ ਦੀ ਵਾਢੀ ਆ ਜੀ, ਇਹ ਕਟਾਈ ਸਾਰੀ ਕੰਪੈਨ ਨੇ ਕਰ ਦੇਣੀ ਆ ਅਤੇ ਬਾਅਦ 'ਚ ਜੇ ਤੂੜੀ ਆ, ਮਸ਼ੀਨ ਹੈਗੀ ਆ, ਘਰ ਦੀ ਜਿੰਨੀ ਹੈਗੀ ਆ ਸਾਰੀ ਬਣਾ ਕੇ ਰੱਖ ਲੈਣੀ ਆ ਅਤੇ ਸਾਰਾ ਸਾਲ ਮੌਜ ਕਰਾਂਗੇ ਜੀ, ਜਿਹੜੀ ਵੱਧ ਹੋਈ ਤਾਂ ਵਿਕਰੀ ਵੀ ਕਰ ਦਈਦੀ।
ਹਾਂ ਜੀ ਜੀ।
ਹਾਂਜੀ
ਸੋ ਦੇਖੋ, ਕਹਿਣ ਦਾ ਭਾਵ ਹੈ ਕਿ 2-3 ਦਿਨਾਂ 'ਚ ਕੰਮ ਇਹਨਾਂ ਦਾ ਜਿਹੜਾ ਇੱਕ ਜ਼ਿਮੀਂਦਾਰ ਦਾ ਨਿਬੜ ਜਾਂਦਾ। ਟੋਟਲ ਜਿਹੜੀ ਵਾਢੀ ਹੈ ਤਕਰੀਬਨ 10-15 ਦਿਨਾਂ ਦੇ ਵਿੱਚ ਨਿਬੜ ਜਾਂਦੀ ਹੈ।
ਹਾਂਜੀ
ਤੂੜੀ ਦੀ ਗੱਲ ਤੁਸੀਂ ਕੀਤੀ ਹੈ, ਮੇਰੇ ਮਨ 'ਚ ਇੱਕ ਸਵਾਲ ਆ ਗਿਆ ਹੁਣ। ਤੂੜੀ ਹੈ ਜਿਹੜੀ ਤੁਸੀਂ ਕੁੱਪ ਵੀ ਲਾਇਆ ਸੀ ਤੇ ਅੰਦਰ ਵੀ ਰੱਖੀ ਹੋਈ ਆ, ਹਨਾ, ਸਟੋਰ ਵੀ ਕੀਤੀ ਹੋਈ ਆ, ਕਿਹੜੀ ਵਧੀਆ ਰਹਿੰਦੀ ਆ, ਕੁੱਪ ਦੇ ਵਿੱਚ ਤੇ ਜਾਂ ਫਿਰ ਅੰਦਰ?
ਹਾਂਜੀ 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 ਹਾਂਜੀ। ਜ਼ਿਆਦਾ ਕਰ ਤਾਂ ਹੁਣ ਜ਼ਿਮੀਂਦਾਰ ਜੀ ਸਾਰੇ ਤਾਂ ਤੁਹਾਨੂੰ ਪਤਾ ਬਣਾ ਨਹੀਂ ਸਕਦੇ, ਅਸੀਂ ਵੀ ਆ ਦੇਖੋ ਬਣਾਇਆ ਹੈਗਾ, ਹੁਣ ਅੰਦਰ ਭਰੇ ਪਏ ਹਾਲੇ ਵੀ, ਅਤੇ ਬਾਹਰ ਜਿਹੜੀ ਤੂੜੀ ਆ ਅਤੇ ਜੇ ਤਾਂ ਵਧੀਆ ਸਾਂਭੀ ਜਾਵੇ ਫਿਰ ਤਾਂ ਠੀਕ ਵਾ, ਨਹੀਂ ਤਾਂ ਐਟੋਮੈਟਿਕਲੀ ਜੀ ਮਾੜੀ ਮੋਟੀ ਤਾਂ ਖਰਾਬ ਹੋਈ ਜਾਂਦੀ ਆ। ਅਤੇ ਜ਼ਿਆਦਾ ਕਰ ਤਾਂ ਜੇ ਕਿਤੇ ਆਪਣੇ ਸ਼ੈੱਡ ਹੋਵੇ ਉਹਦੇ ਨਾਲ ਤਾਂ ਨਜ਼ਾਰਾ ਵੱਖਰਾ ਜੀ, ਉਹ ਤਾਂ ਫਿਰ 2 ਸਾਲ ਵੀ ਪਈ ਰਹੇ ਫਿਰ ਵਧੀਆ ਰਹਿ ਜਾਂਦੀ ਹੈ। ਹਾਂਜੀ।
ਜੀ। ਜ਼ਿਆਦਾ ਮਿੱਟੀ ਘੱਟਾ ਤਾਂ ਨਹੀਂ ਉਹਦੇ ਵਿੱਚ ਹੁੰਦਾ ਤੂੜੀ ਦੇ ਵਿੱਚ, ਜਿਹੜੀ ਅੰਦਰ ਉਹ ਵਧੀਆ ਰਹਿੰਦੀ ਆ ਤੂੜੀ, ਮੀਂਹ ਮੂੰਹ ਨਹੀਂ ਪੈਂਦਾ, ਹਨਾ?
ਨਹੀਂ ਨਹੀਂ ਜੀ, ਨਾ ਨਾ। ਹਾਂਜੀ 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 ਹਾਂਜੀ।
ਸੋ ਕਹਿਣ ਦਾ ਭਾਵ ਇਹ ਹੈ ਕਿ ਕਿਸਾਨ ਵੀਰੋ, ਜੇਕਰ ਅਸੀਂ ਕੁੱਪ ਨਾਲੋਂ ਅੰਦਰ ਸਟੋਰ ਦੇ ਵਿੱਚ ਤੂੜੀ ਸਾਂਭੀ ਹੋਏ ਤਾਂ ਬਹੁਤ ਵਧੀਆ ਰਹਿੰਦੀ ਹੈ। ਅੱਛਾ ਸੁਰਜੀਤ ਸਿੰਘ ਜੀ, ਫੀਡ ਬਾਰੇ ਫਿਰ ਇੱਕ ਵਾਰੀ ਤੁਹਾਡੇ ਕੋਲ ਆਉਣਾ, ਕਿੰਨੀ ਕੁ ਫੀਡ ਤਿਆਰ ਕਰਦੇ ਹੋ, ਕਿੱਥੋਂ ਤਿਆਰ ਕਰਵਾਉਂਦੇ ਹੋ, ਥੋੜ੍ਹਾ ਜਿਹਾ ਇਹ ਵੀ ਦੱਸ ਦਿਓ।
ਨਹੀਂ ਜੀ, ਜ਼ਿਆਦਾਤਰ ਡਾਕਟਰ ਸਾਹਿਬ ਫੀਡ ਜਿੱਦਾਂ ਹੁਣ ਬਾਜਰਾ, ਇਹ ਬਾਜਰਾ, ਕਣਕ ਅਤੇ ਬੜੇਵੇਂ ਇਹ ਤਾਂ ਜ਼ਰੂਰੀ ਫਿਆਉਣੇ ਪੈਂਦੇ ਆ। ਬਾਕੀ ਸਾਰਾ ਮਾਲ ਆਉਂਦਾ ਕੱਚਾ ਹੀ, ਜਿੱਦਾਂ ਮਸਰਾਂ ਦੀ ਚੂਨੀ ਹੋ ਗਈ, ਛੋਲਿਆਂ ਦੀ ਚੂਨੀ ਹੋ ਗਈ ਅਤੇ ਛੋਲਿਆਂ ਦਾ ਠੱਠਲ ਹੋ ਗਿਆ, ਖੰਡਾ ਹੋ ਗਿਆ, ਇੱਦਾਂ ਦੀਆਂ ਜਿਹੜੀਆਂ ਵਰਾਇਟੀਆਂ ਇਹ ਸਾਰੀਆਂ ਦਲੀਆਂ ਹੀ ਆਉਂਦੀਆਂ। ਇਹ ਤਾਂ ਅਸੀਂ ਆ ਕੇ ਰਲਾਉਣੀ ਆ, ਟਰੈਲੀ ਉੱਥੋਂ ਪਿਆ ਲਈਦੀ ਆ, ਰਲਾ ਕੇ ਮਹੀਨੇ ਦਾ ਤਿਆਰ ਹੋ ਜਾਂਦਾ।
ਸੁਰਜੀਤ ਸਿੰਘ ਜੀ, ਪੰਜਾਬ ਦੇ ਵਿੱਚ ਬਹੁਤ ਸਾਰੇ ਪਸ਼ੂ ਪਾਲਕ ਨੇ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਹਾਂਜੀ, ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ, ਮੈਂ ਕਿਹਾ ਇਹ ਜ਼ਿਮੀਂਦਾਰਾਂ ਨੂੰ ਇਹ ਕੰਮ ਡੈਰੀ ਦਾ ਛੱਡਣਾ ਨਹੀਂ ਚਾਹੀਦਾ। ਚਲੋ ਬਾਹਲਾ ਨਹੀਂ ਤਾਂ ਥੋੜ੍ਹਾ ਜਿਹਾ ਤਾਂ ਆਪਣੇ ਤੌਰ 'ਤੇ 10-15 ਪਸ਼ੂ ਜ਼ਰੂਰੀ ਰੱਖਣੇ ਚਾਹੀਦੇ। ਇੱਕ ਤਾਂ ਰੋਜ਼ ਦੀ ਇਹਦੇ ਰੋਜ਼ ਦੀ ਹਫ਼ਤੇ ਬਾਅਦ ਤਾਂ ਪਤਾ ਆ ਵੀ ਇਹ ਪੈਸੇ ਆਉਣੇ ਆ, ਘਰ ਦੇ ਖਰਚੇ ਰੋਜ਼ ਦੇ ਆ। ਇਹ ਤਾਂ ਜ਼ਿਮੀਂਦਾਰਾਂ ਨੂੰ ਹਰ ਕਿਸੇ ਨੂੰ ਥੋੜ੍ਹਾ ਜਿਹਾ ਜ਼ਰੂਰ ਕਰਨਾ ਚਾਹੀਦਾ। ਅਤੇ ਨਾਲੇ ਆਪਾਂ ਸ਼ੁੱਧ ਦੁੱਧ ਪੀਵਾਂਗੇ, ਨਾਲੇ ਆਪਾਂ ਆਪਣੇ ਸਾਰੇ ਆਂਢ ਗੁਆਂਢ ਸਾਰਿਆਂ ਨੂੰ ਦੁੱਧ ਸ਼ੁੱਧ ਪਿਲਾਵਾਂਗੇ। ਅਤੇ ਮੈਂ ਤਾਂ ਇਹੀ ਸੁਝਾਅ ਦੇਣਾ ਚਾਹੁੰਦਾ, ਇੱਕ ਦਿਓ ਚੀਜ਼ ਕੁਆਲਿਟੀ ਦੀ ਬਸ।
ਜੀ। ਸੋ ਸੁਰਜੀਤ ਸਿੰਘ ਜੀ, ਅਸੀਂ ਆਪਣੇ ਵੱਲੋਂ ਤੁਹਾਨੂੰ ਪੂਰੀ ਦੁਆ ਦਿੰਦੇ ਹਾਂ, ਪਰਮਾਤਮਾ ਤੁਹਾਡੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ। ਤੁਹਾਡਾ ਇਹ ਜਿਹੜਾ ਕਿੱਤਾ ਧੰਦਾ ਆ, ਇਹ ਹੋਰ ਵੀ ਬੁਲੰਦੀਆਂ ਨੂੰ ਛੋਹੇ। ਸੋ ਤੁਹਾਡਾ ਸਾਡੇ ਕਿਸਾਨ ਵੀਰਾਂ ਨੂੰ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਡਾ ਵੀ ਜੀ ਆਇਆਂ ਜੀ, ਬਹੁਤ ਬਹੁਤ ਧੰਨਵਾਦ।